ਮੈਂ ਕਦੇ ਗੁਲਾਬ ਜਾਮੁਨ ਖਾ ਕੇ ਨਹੀਂ ਵੇਖੀ।
ਤੁਹਾਨੂੰ ਗੁਲਾਬ ਜਾਮੁਨ ਦਾ ਨਹੀਂ ਪਤਾ ਹੈਗਾ?
ਸੱਚੀ ਨੂੰ ਗੁਲਾਬ
ਕਹਿੰਦਾ ਸੱਚੀ ਤੂੰ, ਕਹਿੰਦਾ ਉਹ ਕਹਿੰਦਾ ਸੱਚੀ ਤੂੰ।
ਐਤਕੀ ਜਨਾਨੀਆਂ ਮਾਡਰਨ ਬਣ ਗਈਆਂ।
ਹਾਂ।
ਤੂੰ ਰਿਲੇਸ਼ਨ ਬਣ ਨਹੀਂ ਦਿੰਦਾ।
ਕਿਉਂ?
ਐਡਾ ਵੱਡਾ ਤੈਂਬੜ ਚੱਕ ਕੇ ਨਾ।
ਅੱਛਾ, ਕ- ਕਹਿ ਤਾਂ ਰਹੇ ਜਿਵੇਂ ਮੈਂ ਬਾਪੂ ਦੇ ਬਾਪੂ ਦੇ ਮਾਰਿਆ ਹੁੰਦਾ।
ਰੌਲਾ ਗੌਲਾ ਹੋ ਗਿਆ, ਵਿਆਹ ਕਦੇ ਹੋ ਗਿਆ?
ਕੜਾਹੀ ਚੜ੍ਹਨ ਦੀ ਰਸਮ ਤੇ ਬੱਲੇ ਬੱਲੇ ਹੋ ਜਾਂਦੀ ਸੀ, ਉਦਾਂ ਹੀ ਛੇ ਸੱਤ ਦਿਨ ਪਹਿਲਾਂ ਗੀਤ ਗਾਉਣੇ ਸ਼ੁਰੂ ਹੋ ਜਾਂਦੇ।
ਪਹਿਲਾਂ ਹੈ ਫੁੱਫੜ ਦੀ ਟੌਰ ਵੀ ਉਦੋਂ ਹੁੰਦੀ ਸੀ। ਫੁੱਫੜ ਦੀ ਟੌਰ ਹੁੰਦੀ ਸੀ।
ਪ੍ਰਾਹੁਣਿਆਂ ਦੀ, ਫੁੱਫੜਾਂ ਦੀ ਨਹੀਂ ਹੁੰਦੀ, ਹੁਣ ਕੌਣ ਪੁੱਛਦਾ ਹੈ?
ਹੁਣ ਪਹਿਲੀ ਗੱਲ ਤਾਂ ਲੈ ਆਪੇ ਆਉਂਦੇ ਨੇ, ਫਿਰ ਬਾਅਦ ਚ ਪਤਾ ਲੱਗਦਾ ਯਾਰ।
ਅੱਛਾ, ਥਾਪੇ ਲੱਗਦੇ ਦੇਖੇ ਨੇ?
ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਗਲੀ ਸਰਕਾਰੀ ਐ, ਇਹ ਗਲੀ ਸਰਕਾਰੀ ਐ, ਸਾਨੂੰ ਰੋਕ ਨਹੀਂ ਸਕਦੀ ਤੂੰ, ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ।
ਸਾਨੂੰ ਚੜਿਆ ਗੋਡੇ ਗੋਡੇ ਚਾ,
ਚੜਿਆ ਗੋਡੇ ਗੋਡੇ ਚਾ, ਸਾਨੂੰ ਚੜਿਆ ਗੋਡੇ ਗੋਡੇ ਚਾ, ਚੜਿਆ ਗੋਡੇ ਗੋਡੇ ਚਾ।
ਕਿਤੇ ਵੀ ਅਸੀਂ ਇਕੱਠੇ ਹੁੰਦੇ ਹਾਂ, ਇਹ ਫਾਨੀ ਹੈ ਸਾਰੀ, ਇਹ ਸਾਰੀ ਰੌਣਕੀ ਬੰਦੇ ਆ ਸਾਡੇ ਟੋਟਲੀ।
ਅੱਛਾ ਜੀ।
ਐ ਨਹੀਂ ਕੱਲਾ, ਜਿੰਨੇ ਪੱਚੀ ਤੀਹ ਜਣੇ ਜਿੰਨੇ ਆ ਅਸੀਂ ਸਾਰੇ ਖੱਪੀ ਕਹਿ ਲੋ, ਕਲੇਸੀ ਕਹਿ ਲੋ, ਸਾਰੇ ਚੜਦੇ ਤੋਂ ਚੜਦੇ ਨੇਗੇ।
ਚਲੋ, ਅੱਜ ਸਾਡੇ ਨਾਲ ਸਟਾਰਕਾਸਟ ਮੌਜੂਦ ਹੈ। ਗੋਡੇ ਗੋਡੇ ਚਾਅ, ਇਹਨਾਂ ਨੂੰ ਮੁੰਡਿਆਂ ਨੂੰ ਬੜਾ ਗੋਡੇ ਗੋਡੇ ਚਾਅ ਤੇ ਸਾਡੇ ਨਾਲ ਇਹਨੇ ਸਾਨੂੰ ਬਾਬੇ ਨਾ ਕਹੋ, ਅਸੀਂ ਹੁਣ ਗੱਲ ਰਿਕਾਰਡ ਵੀ ਹੋ ਚੁੱਕੀ ਹੈ ਤੇ ਇੱਕੀ ਅਕਤੂਬਰ ਨੂੰ ਤੇ ਸਾਰਿਆਂ ਨੇ ਜਦੋਂ ਫਿਲਮ ਦੇਖਣ ਗਏ ਤੇ ਉਹਨਾਂ ਨੂੰ ਵੀ ਗੋਡੇ ਗੋਡੇ ਚਾਅ ਹੋ ਜਾਣਾ, ਤੇ ਜਿਨ੍ਹਾਂ ਨੇ ਨਹੀਂ ਵਿਆਹ ਹੋਏ ਉਹਨਾਂ ਨੇ ਕਹਿਣਾ ਵੀ ਜਲਦੀ ਜਲਦੀ ਵਿਆਹ ਕਰਾਈਏ, ਸਾਨੂੰ ਗੋਡੇ ਗੋਡੇ ਚਾਅ ਹਨਾ।
ਹਾਂ।
ਤੇ ਸਭ ਤੋਂ ਪਹਿਲਾਂ ਅਸੀਂ ਸੋਈ ਸਾਹਿਬ, ਤੁਸੀਂ ਦੱਸੋ ਕਿਵੇਂ ਰਿਹਾ ਤੇ ਫਿਲਮ ਦਾ ਤਜਰਬਾ ਕਿੱਦਾਂ ਰਿਹਾ?
ਮੈਂ ਤਾਂ ਐਕਸਪ੍ਰੈਸ਼ਨਾਂ 'ਚ ਕੰਮ ਕਰਦਾ। ਉੱਚੀ ਦੇਣਾ।
ਤਜਰਬਾ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਹਾਂ, ਅ, ਪਹਿਲੀ ਫਿਲਮ ਦੇ ਵਿੱਚ ਵੀ ਸ਼ਾਨਦਾਰ ਸੀ, ਇਹ ਇਹਦੇ ਤੋਂ ਥੋੜਾ ਉੱਤੇ ਉੱਤੇ ਹੈ, ਉੱਤੇ ਹੈ। ਅ, ਜੋ ਅ, ਦਾਦੂ ਦਾ ਟੁਕੜਾ ਟੁਕੜਾ ਦਾ ਕੰਟਰੋਲ ਕਰਨਾ, ਉਹ ਬਹੁਤ ਬਹੁਤ ਮਜ਼ਾ ਮਜ਼ਾ ਲਿਆਉਂਦਾ ਉਹ। ਅਸੀਂ ਐਕਟਰ ਕੀ ਹੁੰਦਾ ਕਿ ਵਿੱਚੋਂ ਥੋੜਾ ਜਿਹਾ ਬ੍ਰੇਕ ਜਾ ਗਿਆ, ਉਹ ਉਹ ਦੂ- ਹੋਰ ਮੂਡ 'ਚ ਚਲਾ ਜਾਂਦਾ ਹਾਂ, ਪਰ ਉਹ ਡਾਇਰੈਕਟਰ ਦੀ ਤਾਂ ਅੱਖ ਹਰ ਵੇਲੇ ਇ- ਇਸੇ ਕੰਮ ਤੇ ਹੁੰਦੀ ਹੈ, ਕੌਣ ਕੀ ਕਿੱਥੇ ਬੋਲਦਾ ਹੈ। ਨਹੀਂ ਸੋਚ, ਨਹੀਂ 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 ਨਹੀਂ, ਉਹ ਉਹੀ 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 ਪਹਿਲੇ ਵਾਲਾ ਉਹੀ, ਹਾਂ, ਬਸ ਐ- ਇੰਨਾ ਕੁ ਖਿੱਚ ਕੇ ਰੱਖਣਾ ਹੁੰਦਾ, ਕੰਮ ਵਧੀਆ ਹੋ ਜਾਂਦਾ।
NirmalRishi ਜੀ, ਤੁਹਾਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ ਹੈਗੀ, ਤੁਹਾਡੀ ਤਾਂ ਸਾਰਾ ਹੀ ਵਧੀਆ ਹੁੰਦਾ ਹੈ।
ਬਸ ਠੀਕ।
ਕਿਵੇਂ ਰਿਹਾ?
ਅੱਗੇ ਆਓ ਫਿਰ।
ਗੁੱਸਾ ਕਰ ਗਿਆ ਨਾ।
ਤਾਨਿਆਂ ਤੇ, ਤਾਨਿਆਂ ਤੇ ਆ ਜਾਓ, ਤਾਨਿਆਂ ਤੇ।
ਗੱਲ ਸੁਣੋ।
ਸਾਡੇ ਦਾ
ਠੀਕ ਹੈ, ਠੀਕ ਹੈ।
ਹਾਂ ਹਾਂ ਚ ਐਡਾ ਵੱਡਾ ਸਿਰ ਹਿਲਾਇਆ, ਕਿੰਨੀ ਵਧੀਆ ਗੱਲ ਹੈ।
ਠੀਕ ਹੈ।
ਸਾਡੇ ਤਾਂ ਪੂਰੇ ਅੱਜ ਰੌਣਕ ਹੀ ਇਹਨਾਂ ਕਰਕੇ ਲੱਗੀ ਹੈ। ਇਹ ਆਏ ਹੋਏ ਆ, ਸਾਨੂੰ ਟੈਨਸ਼ਨ ਸੁਸਤ ਨਹੀਂ ਹੈਗੇ।
ਇਹ ਸੁਸਤ ਲੱਗ ਰਹੇ ਨੇ ਮੈਨੂੰ, ਪਤਾ
ਤੁਸੀਂ ਛੇੜ ਨਾ ਲਿਓ ਬਰੋ, ਹੁਣ ਉਧਰ ਨੂੰ ਘੁੰਮ ਗਈ ਨਾ ਕੁਰਸੀ।
ਇਹ ਨਾ ਅੰਦਰੋਂ ਬਹੁਤ ਚੁਸਤ।
ਤੁਹਾਨੂੰ ਪਤਾ ਹੀ ਹੈ ਗੋਲੀ ਕਿੱਥੇ ਮਾਰਦੀ ਹੈ ਮਾਤਾ ਫਿਰ।
ਮਾਤਾ ਦੀ ਗੋਲੀ ਨਾ ਚੱਲ ਜੇ ਕਿਤੇ ਇੱਥੇ, ਡਰ ਤਾਂ ਗੋਲੀ ਦਾ ਹੀ ਹੈ।
ਸੱਤ ਰੋਟੀਆਂ ਖਾ ਲੀਆਂ, ਦੋ ਪਲੇਟਾਂ ਚੌਲ, ਫਿਰ ਇੰਨੀ ਕੁ ਤਾਂ ਸੁਸਤੀ ਪੈਂਦੀ ਹੋਈ ਹੈ ਬੰਦੇ ਨੂੰ ਫਿਰ।
ਚਲੋ ਉਧਰ ਤਾਂ ਹੋ ਗਿਆ ਫਿਰ।
ਮਾਤਾ
ਅੱਗੇ ਚੱਲੋ।
ਚਲੋ ਕਹਿੰਦੇ ਇਹ ਠੀਕ ਹੈ।
ਚਲੋ ਤਾਨੀਆ ਜੀ, ਤੁਸੀਂ ਦੱਸੋ।
ਠੀਕ ਹੈ।
ਠੀਕ ਹੈ।
ਹੈਂ, ਠੀਕ ਹੈ। ਨਹੀਂ ਗੁਰਜੈ, ਤੂੰ ਦੱਸ ਚੰਗਾ ਕਿਉਂਕਿ ਹੈਂ?
ਠੀਕ ਹੈ।
ਨਹੀਂ ਨਹੀਂ ਠੀਕ ਨਹੀਂ ਹੈਗਾ। ਆਪਾਂ ਹੁਣ ਆ- ਆਪਣੀ ਬੜੀ ਪੁਰਾਣੀ ਚਲੋ ਰਹੀ ਹੈ, ਆਪਾਂ ਯੂਨੀਵਰਸਿਟੀ 'ਚ ਵੀ ਰਹੇ ਆ, ਤੇ ਉਹ ਤੁਸੀਂ ਦੱਸੋ ਕਿਵੇਂ ਦਾ ਰਿਹਾ?
ਚਲੋ, ਚਲੋ।
ਨਾਲੇ ਕੁੜੀਆਂ ਨਾਲ ਤੁਸੀਂ ਬੈਠੇ ਇੱਧਰ, ਅਹ, ਗਿਤਾਜ ਬਾਈ ਬੈਠਾ ਤੇ ਨਿਕੇਤ ਬੈਠੇ ਨੇ।
ਨਕੀਤ।
ਨਕੀਤ, ਇੱਕ ਇਹਨਾਂ ਦਾ ਨਾਂ ਪਤਾ ਨਹੀਂ ਇਹਨਾਂ ਨੇ ਹੁਣ ਰੱਖਿਆ ਸ਼ਾਇਦ, ਪਹਿਲਾਂ ਤੋਂ ਪਹਿਲਾਂ ਨਾਂ ਕੀ ਹੈਗਾ ਸੀ?
ਮੇਰਾ ਸਭ ਤੋਂ ਪਹਿਲਾਂ ਨਾਮਕਰਨ ਨਿਕੀਤ ਹੀ ਹੋਇਆ ਹੈ। ਮੇਰੇ ਬਰਥ ਸਰਟੀਫਿਕੇਟ ਤੇ ਨਿਕੀਤ ਹੀ
ਅੱਛਾ, ਨਿਕੀਤ।
ਮਤਲਬ ਕੀ ਨਕੀਤ ਦਾ?
ਹੈ।
ਨਕੀਤ ਦਾ ਮਤਲਬ ਦੱਸ ਦੇ, ਅੱਜ ਤਾਂ ਤਿੰਨ ਚਾਰ ਵਾਰ ਹੋ ਲਿਆ ਨਾ ਗਲਤ।
ਰਸ਼ੀਅਨ ਨੇਮ ਆ, ਉਹਦਾ ਮਤਲਬ ਆ ਅਨਕੌਂਕਰੇਬਲ ਤੇ ਵਿਕਟੋਰੀਅਸ।
ਹੁਣ ਅਨਕੌਂਕਰੇਬਲ ਦਾ ਮਤਲਬ ਦੱਸੋ।
ਹਾਂ, ਜਿੱਤ ਨਹੀਂ ਸਕਦਾ।
ਜਿਹਤੇ ਕੋਈ ਜਿੱਤ ਨਹੀਂ ਸਕਦਾ।
ਹਾਸਿਲ ਉਹੀ ਰੱਖਿਆ ਹੈ
ਅਜੀਤ ਰੱਖੋ ਫਿਰ ਤੁਸੀਂ ਨਾ।
ਅਜੀਤ ਕੌਰ ਰੱਖ ਦੋ ਫਿਰ ਅੱਜ।
ਹਾਂ।
ਚਲੋ ਜੀ।
ਨਿੱਕੀ ਕਹਿ ਲਓ ਤੁਸੀਂ।
ਨਿੱਕੀ।
ਹਾਂ।
ਕਿਵੇਂ ਰਿਹਾ ਤਜਰਬਾ, ਕਿੱਦਾਂ ਰਿਹਾ ਫਿਲਮ 'ਚ? ਪਹਿਲਾਂ ਵੀ ਫਿਲਮ ਆਈ, ਉਹਦੇ 'ਚ ਹੀ ਪੂਰਾ ਗਾਹ ਪਿਆ, ਤਾਂ ਹੁਣ ਫਿਲਮ 'ਚ ਸਾਨੂੰ ਇਹ ਹੈਗਾ ਵੀ ਹੋਰ ਇਸ ਤੋਂ ਬਾਅਦ ਐਮੀ ਬਾਈ ਵਿੱਚ ਐਡ ਹੋ ਚੁੱਕੇ ਨੇ।
ਆਹ ਜਿਹੜੀ ਟੀਮ ਹੈ ਨਾ ਸਾਰੀ, ਇਹਨਾਂ ਨਾਲ ਕੰਮ ਕਰਨਾ, ਅਹ, ਕਿਤੇ ਵੀ ਸ਼ੂਟ ਚੱਲ ਰਿਹਾ ਜਾਂ ਇੰਟਰਵਿਊਜ਼ ਚੱਲ ਰਹੀਆਂ ਨੇ ਜਾਂ ਕਿਤੇ ਵੀ ਅਸੀਂ ਇਕੱਠੇ ਹੁੰਦੇ ਆ, ਇਹ ਫਨੀ ਹੈ ਸਾਰੀ। ਇਹ ਸਾਰੀ ਰੌਣਕੀ ਬੰਦੇ ਆ ਸਾਡੇ ਟੋਟਲੀ।
ਅੱਛਾ ਜੀ।
ਐ ਨਹੀਂ ਕੱਲਾ, ਜਿੰਨੇ ਪੱਚੀ ਤੀਹ ਜਣੇ ਜਿੰਨੇ ਆ ਅਸੀਂ ਸਾਰੇ, ਖੱਪੀ ਕਹਿ ਲਓ, ਕਲੇਸੀ ਕਹਿ ਲਓ, ਸਾਰੇ ਚੜਦੇ ਤੋਂ ਚੜਦੇ ਨੇਗੇ।
ਸਭ ਸਭ ਤੋਂ ਵੱਡਾ ਸਭ ਤੋਂ ਵੱਡਾ ਕਲੇਸ਼ੀ ਕੌਣ ਹੈਗਾ?
ਕਲੇਸੀ ਵੀ ਨੇ।
ਬੇਬੀ ਹੋਣੀ ਹੈ।
ਸਾਰੇ ਸਾਰੇ ਐਤਕੀ ਤਾਂ ਸਰਪਾਸ ਕਰ ਗਏ ਮੈਂ ਤਾਂ ਸਾਰੇ ਜਣੇ।
ਸਾਰੇ ਚੜ੍ਹਦੇ ਤੋਂ ਚੜ੍ਹਦੇ।
ਅੱਛਾ, ਤੁਹਾਨੂੰ ਕੱਟ ਗਏ?
ਹਾਂ, ਮੈਨੂੰ ਕੱਟ ਕੇ ਸਾਰੇ ਜਣੇ।
ਬਹੁਤ ਮਸਤੀ ਹੁੰਦੀ ਹੈ, ਬਹੁਤ ਨਜ਼ਾਰਾ ਆਉਂਦਾ।
ਤੁਸੀਂ ਦੇਖੋ
ਨਹੀਂ, ਹੁਣ ਅਸੀਂ ਜਿਵੇਂ ਹੁਣ ਆਪਾਂ ਤੁਸੀਂ ਅਹ, ਅਸੀਂ ਚਲੋ ਨਵੀਂ ਜਨਰੇਸ਼ਨ ਚ ਆ ਗਏ, ਹੁਣ ਵਿਆਹ ਪਹਿਲਾਂ ਹੁੰਦੇ ਸੀ, ਤੁਸੀਂ ਤਾਂ ਚਲੋ ਸਾਰੇ ਉਹ ਚੀਜ਼ਾਂ ਨੂੰ ਵੇਖਿਆ, ਹੁਣ ਨਵਿਆਂ ਨੇ ਵੇਖਿਆ, ਤੁਸੀਂ ਹੁਣ ਉਹ ਪੁਰਾਣੇ ਚੀਜ਼ਾਂ ਨੂੰ ਦੇਖ ਰਹੇ ਤੇ ਉਹ ਕਿਵੇਂ ਲੱਗਦਾ? ਪਹਿਲਾਂ ਆਪਾਂ ਕੀ ਹੁੰਦਾ ਸੀ, ਐਡਰੈਸ, ਸਕੂਲ ਦੀ ਡਰੈਸਾਂ 'ਚ ਵਿਆਹ ਵੇਖੇ ਹੋਏ ਨੇ, ਤੁਸੀਂ ਵੇਖਿਆ ਹੋਣਾ, ਮੈਨੂੰ
ਮੈਂ ਵੀ ਦੇਖਿਆ।
ਮੈਂ ਤਾਂ ਚਿੱਟਾ ਸੂਟ ਪਾ ਕੇ ਚਲੀ ਗਈ ਸੀ ਵਿਆਹ ਤੇ, ਦਸਵੀਂ ਚ ਸੀਗੀ।
ਕੁੜੀਆਂ ਸਕੂਲ ਵਾਲਾ ਰਿਬਨ ਪਾ ਕੇ ਆ ਜਾਂਦੀਆਂ ਹੁੰਦੀਆਂ ਸੀ। ਹੋਇਆ ਕਦੇ?
ਉਹ ਮੰਮੀ ਨੂੰ ਪਤਾ, ਮੰਮੀਆਂ ਨੂੰ ਕਹਿੰਦੇ ਤੁਹਾਨੂੰ ਸ਼ਾਇ- ਸ਼ਾਇਦ ਕਿਸੇ ਨੂੰ ਹੋਣਾ, ਮੰਮੀ ਨੇ ਮੇਰੇ ਵਾਸਤੇ ਨਾ ਗੁਲਾਬ ਜਾਮਨ ਰੱਖਦੇ ਆ। ਉਹ ਜਦੋਂ ਪਾਰਟੀ ਖਤਮ ਹੋ ਜਾਂਦੀ ਸੀ, ਕਹਿੰਦੇ ਵੀ ਗੁਲਾਬ ਜਾਮਨ, ਤੇ ਮਾਵਾਂ ਨੇ ਕਹਿਣਾ ਕਰਨਾ ਗੁਲਾਬ ਜਾਮਨ ਤੇ ਚਾਟ ਚੂਟ ਜਿਹੜੀ ਚੀਜ਼ਾਂ ਨਾ ਸਾਰੀਆਂ ਸਾਂਭ ਕੇ ਰੱਖਦੇ, ਦਵਾਣਾ ਟੁੱਟ ਪੈਣਾ ਬਸ। ਇਹ ਯਾਦ ਹੈਗਾ ਤਾਨੀਆ ਕੁਛ ਇਹ ਚੀਜ਼ਾਂ?
ਮੈਂ ਤੇ ਗੋਡੇ ਗੋਡੇ ਚਾਅ ਵਨ ਚ ਗੁਲਾਬ ਜਾਮੁਨ ਨਹੀਂ ਖਾਧੀ ਤੇ ਮੈਨੂੰ ਤੇ ਪਤਾ ਨਹੀਂ ਗੁਲਾਬ ਜਾਮੁਨ।
ਮੈਂ ਕਦੇ ਗੁਲਾਬ ਜਾਮਨ ਨਹੀਂ ਖਾਧੀ।
ਮੈਂ ਕਦੇ ਗੁਲਾਬ ਜਾਮੁਨ ਖਾ ਕੇ ਨਹੀਂ ਵੇਖੀ।
ਤੁਹਾਨੂੰ ਗੁਲਾਬ ਜਾਮਨ ਦਾ ਨਹੀਂ ਪਤਾ ਹੈਗਾ?
ਸੀਰੀਅਸ ਲੈ ਕੇ ਬ੍ਰੋ।
ਨਹੀਂ ਪਤਾ।
ਐਸਾ ਰਿਐਕਸ਼ਨ ਨਹੀਂ ਐਸਾ ਰਿਐਕਸ਼ਨ ਨਹੀਂ ਮਿਲਿਆ ਕਦੇ ਤੈਨੂੰ?
ਸਾਰਿਆਂ ਨੂੰ ਪੁੱਛ।
ਨਹੀਂ।
ਸੱਚੀ ਨੂੰ ਗੁਲਾਬ
ਉਹ ਕਹਿੰਦਾ ਸੱਚੀ ਤੂੰ, ਕਹਿੰਦਾ ਉਹ ਕਹਿੰਦਾ ਸੱਚੀ ਤੂੰ ਗੁਲਾਬ ਜਾਮੁਨ।
ਆਹ ਦੇਖੋ, ਗੁਲਾਬ ਜਾਮੁਨ ਨਹੀਂ ਪਤਾ।
ਆਹੋ।
ਇੱਕ ਬੂਟਾ ਹੁੰਦਾ ਹੈ, ਉਹਨੂੰ ਫੁੱਲ ਲੱਗਦਾ ਐਡਾ ਸਾਰਾ ਗੁਲਾਬ।
ਉਹਨੂੰ ਬਤਾਊ ਲੱਗਦੇ ਨੇ। ਅੱਛਾ ਅੱਛਾ।
ਉਹਦੇ ਉੱਤੇ ਅਹ, ਅਹ, ਉਹ ਜਾਮਣ ਆਉਂਦੀਆਂ ਦਰਖਤ ਦੇ ਉੱਤੇ, ਜਾਮਣ ਰੱਖਦੇ ਹੋ, ਗੁਲਾਬ ਜਾਮਣ।
ਅੱਛਾ, ਹਲਵਾਈ।
ਆਏ।
ਅੱਛਾ ਜੀ।
ਵਾਹ ਯਾਰ, ਕੀ ਬਾਤ!
ਦੇਖਿਆ, ਰੌਣਕਾਂ
ਕਿਆ ਬਾਤ!
ਇਹਨਾਂ ਨੇ ਅਸੇ ਲੱਡੂ ਨਹੀਂ ਖਾਦਾ ਨਾ ਹਾਲੇ, ਇਹਨਾਂ ਨੂੰ ਨਹੀਂ ਪਤਾ ਗੁਲਾਬ ਜਾਮਨ ਤੇ ਲੱਡੂ 'ਚ ਕੀ ਫਰਕ ਹੁੰਦਾ ਹੈ ਨਾ।
ਹਾਂ।
ਸਮਝ ਜਾਣਗੇ ਨਾ, ਮੈਂ ਸਾਰੇ ਵਾਲੇ ਬਗੈਰ ਲੱਡੂਆਂ ਵਾਲੇ ਨੇ ਇਹ।
ਉਹ ਸਾਰੀ ਬਗੈਰ ਲੱਡੂ ਵਾਲੇ ਨੇ ਜਿੰਨੇ ਬੈਠੇ ਨੇ।
ਸਾਰੇ ਬਗੈਰ ਲੱਡੂ।
ਨਹੀਂ, ਇੱਕ ਤਜਰਬੇ ਵੀ ਹੁੰਦੇ ਨੇ ਇਹਨਾਂ ਤਾਂ ਹਰ ਚੀਜ਼ ਨੂੰ ਦੇਖਿਆ ਹੁਣ ਤੁਸੀਂ।
ਉਹ ਹਾਂ,
ਵਿਆਹ ਵਾਲਾ ਲੱਡੂ,
ਆ
ਵਿਆਹ ਦਾ ਲੱਡੂ।
ਜੋ ਖਾਂਦਾ ਪਛਤਾਂਦਾ ਨਹੀਂ ਖਾਂਦਾ
ਮੈਥੋਂ ਸ਼ੁਰੂ ਹੋਈ ਹੈ ਗੱਲ ਸਾਰੀ।
ਐ ਵੇਖ ਲਓ ਕਿੱਥੇ ਗੱਲ
ਹਾਂ,
ਅਸੀਂ ਤਾਂ ਖਾਧੇ ਹੀ ਨਹੀਂ ਵਿਆਹ ਦੇ ਲੱਡੂ।
ਕਿੱਥੇ ਗੱਲ ਲੈ ਗਏ, ਵੇਖ ਲਓ। ਐ ਵੇਖ ਲਓ, ਇਹ ਵੀ ਇੱਕ ਕੈਮਿਸਟਰੀ ਬਣ ਗਈ, ਵੇਖੋ। ਐ ਕਮਾਲ ਦੇ ਬੰਦੇ ਤੁਸੀਂ ਯਾਰ ਸਾਰੇ, ਮੈਂ ਇਕੱਲਾ ਖਾ ਬੈਠਾ।
ਪਹਿਲਾਂ ਹੀ ਪਹਿਲਾਂ ਹੁਣ ਗੱਲ ਹੀ ਪੁੱਠੀ ਆ ਗਈ ਮੂੰਹ ਚ, ਇਹ ਚੁੱਪ ਕਰ ਗਿਆ।
ਫਿਰ ਤੂੰ ਸਾਡੇ ਕੋਲ ਗੱਲਾਂ ਕਿਉਂ ਪੁੱਛੀ ਜਾਂਦਾ?
ਵਿਆਹ ਦੀ ਗੱਲ ਹੋ ਰਹੀ ਹੈ।
ਕਿਵੇਂ ਰਿਹਾ ਤਜਰਬਾ?
ਤਜਰਬਾ ਤਾਂ ਹੁਣ ਘਰੇ ਜਾ ਕੇ ਪਤਾ ਲੱਗਦਾ ਨਾ, ਜਦੋਂ ਜਵਾਕ ਨੂੰ ਚੱਕ ਕੇ ਕਿਤੇ ਜਿਹੜੇ ਤਜਰਬੇ ਹੈ।
ਚਲੋ ਪੈੜ ਦੱਬਦੇ ਆ, ਕਦੇ ਆਵਾਂਗੇ।
ਨਹੀਂ ਨਹੀਂ, ਸਹੀ ਗੱਲ ਹੈ। ਤੇ ਇੱਕ ਹੋਰ ਦੱਸੋ, ਜਿਵੇਂ ਹੁਣ ਆਪਾਂ ਪਹਿਲਾਂ ਕੀਤਾ ਵੀ ਚਲੋ ਇੰਨਾ ਜ਼ਿਆਦਾ ਸ਼ੋਰ ਸ਼ਰਾਬਾ, ਜਿਵੇਂ ਆਪਾਂ ਕਹਿੰਦੇ ਜਨਾ- ਜਨਾਨੀਆਂ ਨੂੰ ਵਿਆਹ ਤੇ ਨਹੀਂ ਲੈ ਕੇ ਜਾਣਾ,
ਕੁਛ ਕੁਛ ਹੋਤਾ ਹੈ।
ਹਾਂ
ਜਨਾਨੇ ਬਿਨਾਂ ਵਿਆਹ ਕਿੱਥੇ ਹੋ ਜਾਂਦੇ ਨੇ ਅੱਜ ਦੇ ਸਮੇਂ 'ਚ? ਇਹ ਕਿਵੇਂ ਪੋਸੀਬਲ ਕਿਵੇਂ ਹੋਇਆ ਵੀ ਆਪਾਂ ਫਿਲਮ ਵਿੱਚ ਐਵੇਂ ਸਿਸਟਮ ਰੱਖਤਾ ਵੀ ਜਨਾਨੀ ਨੂੰ ਵਿਆਹ ਤੇ ਨਹੀਂ ਲੈ ਕੇ ਜਾਣਾ?
ਐਤਕੀ ਜਨਾਨੀਆਂ ਮਾਡਰਨ ਬਣ ਗਈਆਂ
ਹਾਂ
ਹੂੰ
ਵੀ ਤੁਸੀਂ ਆਪਦੇ ਆਪ ਨੂੰ ਸਮਝਦੇ ਕੀ ਹੋ, ਪਰ ਰਹੀਆਂ ਚੁੱਪ, ਬਹੁਤਾ
ਹੂੰ
ਅੱਛਾ।
ਬੋਲੀਆਂ ਵੀ ਨਹੀਂ, ਪਰ ਚੁੱਪ ਕਰਕੇ।
ਹੂੰ ਇਹ ਨਹੀਂ ਪੁੱਛਿਆ ਤੇਰੇ ਸੂਟ ਭੈਣਾ ਕਿੱਥੋਂ ਲੈ ਕੇ ਆਏ ਆ ਜਿਵੇਂ ਉਹ?
ਨਾ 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 ਨਾ, ਪੁੱਛਣ ਦਿੱਤਾ ਹੀ ਨਹੀਂ।
ਹੂੰ
ਅੱਛਾ ਜੀ,
ਪੁੱਛਦੇ ਕਿਵੇਂ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਕੀ ਕਰ ਰਹੀ ਹੈ, ਕਦੋਂ ਕਰ ਰਹੀ ਹੈ, ਕਿਵੇਂ ਕਰ ਰਹੀ ਹੈ।
ਅੱਛਾ ਜੀ।
ਹਾਂ, ਚੁੱਪ ਕਰਕੇ ਗੋਡੇ ਗੋਡੇ ਚਾਅ ਚ ਕੀਤਾ ਉਹਦਾ ਕੰਮ ਤੇ ਚੁੱਪ ਕਰਕੇ ਚਲੀ ਗਈ ਹੈ।
ਇਹਨਾਂ
ਹੂੰ
ਅਹ ਮੈਨੂੰ ਨਿਕੇਤ ਥੋੜੀ ਨਾ ਲੱਗਦੀ ਜਿਵੇਂ ਮ- ਸ਼ਾਂਤ ਜਿਹੀ ਸੁਭਾਅ ਦੀ ਹੁੰਦੀ ਕਿ ਹੈ
ਨਹੀਂ
ਬਾਲੀ ਚਾਹ
ਹੈ
ਨਹੀਂ, ਛੇੜੋ
ਸ਼ਾਂਤ।
ਹੈ ਨਹੀਂ,
ਤੇ ਛੇੜ ਕੇ ਦੇਖੋ ਮਾੜਾ ਜਿਹਾ, ਇਹਨੂੰ ਕੁਝ ਕਹੋ ਗਲਤ।
ਨਾ ਨਾ ਨਾ,
ਮੈਂ ਕਿਵੇਂ ਛੇੜਾਂ
ਇਹਨੂੰ
ਬਾਲੀ ਸਾਊ
ਹੁਣ? ਮੈਂ ਮੈਂ ਛੇੜ ਨਹੀਂ ਸਕਦਾ, ਮੈਂ ਦੂਰ ਬੜਾ, ਮੈਂ ਕਿਵੇਂ।
ਇਹਨੂੰ ਤੁਸੀਂ ਇਹਨੂੰ ਤੁਸੀਂ ਇਹਨੂੰ ਤੁਸੀਂ ਨਤੀਕ ਕਹਿ ਕੇ ਦੇਖੋ ਇੱਕ ਵਾਰ।
ਇਹ ਮਾਸੂਮ ਚਿਹਰੇ ਉੱਤੇ ਕਹਿੰਦੇ ਕੁਝ ਹੋਰ ਲਿਖਿਆ ਹੋਇਆ, ਉਹ ਚੀਜ਼ ਹੈ, ਉਹੀ ਹੈ।
ਬਾਬਾ ਉਹੀ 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 ਉਹੀ।
ਹਾਂ, ਉਹੀ ਆ।
ਤੇ ਗੀਤਾਜ ਬਾਈ, ਤੁਹਾਡਾ ਤਜਰਬਾ ਕਿੱਦਾਂ ਰਿਹਾ? ਕਿਉਂਕਿ ਪਹਿਲੀ ਫਿਲਮ ਤੁਸੀਂ ਤਾਂ ਪਹਿਲੀ ਚ ਵੀ ਹੈਗੇ ਸੀ ਤੇ ਪੂਰਾ ਤੁਹਾਡਾ ਵੀ ਅਸੀਂ ਰੌਣਕੀ ਜਿਹੜਾ ਸੁਭਾਅ ਦੇਖਿਆ ਇਹਦੇ 'ਚ ਪੂਰਾ।
ਹਾਂਜੀ ਹਾਂਜੀ, ਇਹਦੇ 'ਚ ਚੱਕਵਾਂ ਕਰੈਕਟਰ ਹੈ ਇਹਦੇ 'ਚ ਤਾਂ, ਇਹਦੇ 'ਚ ਪਰ ਉਹੀ ਹੈ ਨਾ, ਸਾਡੀ ਫੈਮਿਲੀ ਇੱਕ ਹੈ। ਹੁਣ ਸਾਨੂੰ ਫਿਲਮ ਤਾਂ ਲੱਗਦੀ ਨਹੀਂ ਇਹ।
ਹਾਂ
ਹੂੰ
ਅਮ, ਅ, ਕੁਦਰਤੀ ਚਲੋ ਨਾ, ਗੁਰਜੈਜ਼ ਦੇ ਵੀ ਨਹੀਂ ਹੈਗੇ ਦਾਦੀ, ਮੇਰੇ ਤਾਂ ਦਾਦੀ ਨਾਨੀ ਕੋਈ ਨਹੀਂ ਹੈਗੇ, ਤਾਂ ਮੈਂ ਸਾਡੇ ਲਈ ਹੁਣ ਆਹੀ ਸਾਡੀ ਦਾਦੀ ਹੈ। ਤੇ ਇਹ ਅਸੀਂ ਪਹਿਲੇ ਦਿਨ ਹੀ ਹੋ ਗਿਆ ਸੀ ਸੌਟ।
ਹਾਂ
ਇਹ ਜਗਤ ਦਾਦੀ ਨਾਨੀ ਨੇ, ਜਗਤ ਦਾਦੀਆਂ ਨਾਨੀਆਂ।
ਇਹ ਜਗਤ ਦਾਦੀ ਤਾਂ ਹੈਗੇ ਆ, ਪਰ ਇਹਨਾਂ ਦਾ ਸਾਥ ਵੀ ਫਿਰ ਕਿਸੇ ਕਿਸੇ ਨੂੰ ਨਸੀਬ ਹੁੰਦਾ ਨਾ, ਇਦਾਂ ਤਾਂ ਹੈ ਨਹੀਂ।
ਹੂੰ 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 ਹੂੰ
ਹੁਣ ਮੰਨਦੇ ਤਾਂ ਸਾਰੇ ਹੀ ਆ, ਪਰ ਉਹ ਕੋਈ ਮਿਲ ਮਿਲ ਵੀ ਨਹੀਂ ਸਕਦਾ ਇਹਨਾਂ ਨੂੰ, ਪਰ ਸਾਨੂੰ ਇਹਦਾ ਸਾਥ ਨਸੀਬ ਹੁੰਦਾ ਤਾਂ ਬਹੁਤ ਵੱਡੀ ਬਲੇਸਿੰਗ ਹੈ, ਕਿਉਂਕਿ ਉਸ ਐਨਰਜੀ ਦਾ ਸੈੱਟ ਤੇ ਹੋਣਾ, ਉਹ ਫਿਰ ਡਿਫਰੈਂਟ ਫਿਲਮ ਨਿਕਲਦੀ ਹੈ।
ਹੂੰ
ਨਹੀਂ ਤਾਂ ਫਿਲਮਾਂ ਤਾਂ ਰੋਜ਼ ਹੀ ਬਣਦੀਆਂ, ਪਰ ਆਹ ਰਿਲੇਸ਼ਨ ਬਣਨੇ ਤੇ ਉਹ ਤੋਂ ਬਾਅਦ ਫਿਲਮ ਬਣਨੀ, ਉਹ ਕੁਝ ਹੋਰ ਚੀਜ਼ ਹੈ।
ਹੂੰ
ਤੂੰ ਰਿਲੇਸ਼ਨ ਬਣ ਨਹੀਂ ਦਿੰਦਾ, ਐਡਾ ਵੱਡਾ ਤੈਂਬੜ ਚੱਕ ਕੇ ਨਾ।
ਕਿਉਂ? ਅੱਛਾ, ਕ- ਕਹਿ ਤਾਂ ਰਹੇ ਜਿਵੇਂ ਮੈਂ ਬਾਪੂ ਦੇ ਬਾਪੂ ਦੇ ਮਾਰਿਆ ਹੁੰਦਾ, ਚਾਚੇ ਦੇ
ਤੈਂਬੜ ਸੁਣਿਆ? ਤੈਂਬੜ ਕਦੇ ਲਫ਼ਜ਼ ਸੁਣਿਆ? ਤੈਂਬੜ। ਹਾਂ,
ਨਹੀਂ,
ਚਾਚੇ ਦੇ ਠੋਕਿਆ।
ਅੱਛਾ ਅੱਛਾ, ਕੁੱਤਾ ਕਰਤਾ ਮਾਰ ਮਾਰ,
ਜਿਹੜੀ ਡਾਂਗ ਮਾ- ਡਾ- ਡਾਂਗ ਮਾਰੀ ਸੀ ਜਿਹੜੀ, ਉਹ ਮੈਨੂੰ ਮੈਨੂੰ ਵੀਡੀਓ ਵੇਖ ਕੇ ਦਰਦ ਹੋਣ ਲੱਗ ਗਿਆ। ਮੈਂ ਕਿਹਾ ਬੰਦੇ ਨੂੰ ਪਈ ਕਿੰਨੀ ਹੋਣੀ ਹੈ।
ਨਹੀਂ, ਉਹ ਬੰਦੇ ਨੂੰ ਕਿਹਾ ਸੀ ਵੀ ਤੂੰ ਸਰਾਣਾ ਸਰੂਣਾ ਫਸਾ ਲੈ ਪੈਂਟ 'ਚ, ਮੰਨਿਆ ਨਹੀਂ, ਫਿਰ ਉਹ ਨੀਲ ਨੂਲ ਬਣਾ ਪਵਾ ਕੇ ਮੰਨਿਆ।
ਰੀਤ ਵਾਲੀ ਮਾਰੀ ਸੀ।
ਬਹੁਤ ਜ਼ੋਰ ਦੀ ਛੱਡੀ ਇਹਨੇ।
ਅੱਛਾ, ਸਿੱਧਾ ਹੀ ਹੈ।
ਫਿਰ ਦਾ- ਦਾ- ਸਾਡਾ ਡਾਇਰੈਕਟਰ ਕਹਿੰਦਾ ਵੀ ਛੱਡ ਜ਼ੋਰ ਕੇ, ਮੈਂ ਕਿਹਾ ਛੱਡ ਦਿੰਦਾ ਜੀ।
ਨੈਚੁਰਲੀ।
ਨੈਚੁਰਲ ਲੱਗਣਾ ਚਾਹੀਦਾ।
ਨੈਚੁਰਲ ਲੱਗਣਾ ਚਾਹੀਦਾ।
ਅਸੀਂ ਪਹਿਲਾਂ ਜਿਵੇਂ ਵਿਆਹ ਹੁੰਦੇ, ਸਭ ਤੋਂ ਪਹਿਲਾਂ ਕਹਿੰਦੇ ਨੇ ਵੀ ਵਿਆਹ ਦੇ ਵਿੱਚ ਜਿਵੇਂ ਹੁਣ ਵੀ ਸ਼ਾਇਦ ਕਿਹੜੇ ਕਲਾਕਾਰ ਨੇ ਕਿਹਾ ਕਿ ਜਿਹੜੀ ਜਿੱਥੇ ਮਠਿਆਈਆਂ ਬੂੰਦੀਆਂ ਪਈਆਂ ਉਹਨਾਂ ਦੀ ਚਾਬੀ ਸਭ ਤੋਂ ਵੱਡੀ ਅਹਿਮ ਹੁੰਦੀ ਸੀ ਪਹਿਲਾਂ ਵਿਆਹਾਂ 'ਚ। ਹੁਣ ਤਾਂ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ। ਉਹ ਉਹ ਚੀਜ਼ ਦਾ ਕਿੰਨਾ ਕੁ ਲੋਕਾਂ ਨੂੰ ਫਿਲਮਾਂ ਦੇਖਣ ਨੂੰ ਮਿਲੇਗਾ ਵੀ ਜਿਹੜੀ ਕਹਿੰਦੇ ਜਿੰਦੇ ਹੱਥੋਂ ਚਾਬੀ ਲੱਗ ਗਈ ਨਾ, ਬਸ ਉਹ ਰਾਜਾ ਹੀ ਹੁੰਦਾ ਸੀ।
ਹੂੰ
ਅਸੀਂ ਤਾਂ ਸਾਡੇ ਉਹ ਦਬਕ ਦਬਕਾ ਹੁੰਦਾ ਸੀ, ਉੱਥੇ ਮਿਠਾਈ ਪਈ ਹੁੰਦੀ ਸੀ, ਸਾਡੇ ਵੀਰ ਕੋਲ ਚਾਬੀ ਹੁੰਦੀ ਸੀ ਉਹਦੇ ਨਾਲ ਮਗਰ ਛੋਟੇ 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 ਅਸੀਂ ਕਹਿਣਾ ਵੀਰੇ ਬਰਫੀ ਦੇ ਦੇ, ਵੀਰੇ ਆਹ ਲੱਡੂ ਦੇ ਦੇ, ਜਲਾਬ ਜਲੇਬੀ ਦੇ ਦੇ ਮਾੜੀ ਜੀ, ਵੀ ਸ਼ੱਕਰ ਪਾਰੇ ਦੇ ਦੇ। ਉਹ ਪੌੜੀਆਂ ਚੜ੍ਹ ਕੇ ਜਾਂਦਾ ਫਿਰ ਭੱਜਦਾ ਜਦੋਂ ਸਾਰੇ ਐ ਮਤਲਬ ਸਾਡਾ ਐ ਜੀ ਕਰਦਾ ਹੁੰਦਾ ਸੀ, ਅਸੀਂ ਹੁਣ ਕਿਵੇਂ ਕਹੀਏ ਵੀਰ ਨੂੰ ਵੀ ਵੀਰੇ ਸਾਨੂੰ ਦੇ ਦੇ, ਹਰਚੰਦ ਵੀਰ ਵੀਰੇ ਸਾਨੂੰ ਜਲੇਬੀ ਦੇ ਦੇ, ਸ਼ੱਕਰਪਾਰਾ ਦੇ ਦੇ, ਸਾਨੂੰ ਉਹਨੇ ਸਾਨੂੰ ਝਟਕਣਾ, ਅਸੀਂ ਉੱਥੇ ਚੁੱਪ ਕਰਕੇ ਬਹਿ ਜਾਣਾ ਵੀ ਜਦੋਂ ਹੁਣ ਵੀਰ ਆਊਗਾ ਫਿਰ ਇਹਦੇ ਮਗਰ ਪਵਾਂਗੇ, ਬਾਰ-ਬਾਰ ਕਵਾਂਗੇ ਤਾਂ ਫਿਰ ਇਹ ਆਪੇ ਜਿੰਦਾ ਖੋਲ ਕੇ ਸ਼ੱਕਰ ਦੇ ਲੱਡੂ ਹੁੰਦੇ ਆ, ਸਾਰਾ ਕੁਝ ਹੁੰਦਾ ਉੱਥੇ। ਉਹਦੀ ਡਿਊਟੀ ਹੁੰਦੀ ਸੀ ਹਮੇਸ਼ਾ, ਹਰ ਵਿਆਹ 'ਚ ਉਹਦੀ ਡਿਊਟੀ ਹੁੰਦੀ ਸੀ।
ਆ ਪੜਛਿੱਤੀ ਵਾਲੀ ਗੱਲ ਮੈਂ ਵੀ ਸੁਣਾਉਣਾ ਇੱਕ। ਮੇਰੀ ਵੱਡ- ਵੱਡੀ ਭੈਣ ਦਾ ਵਿਆਹ, ਲੱਡੂ ਇੰਨੇ ਬਣ ਗਏ ਪੜਛਿੱਤੀ ਤੇ ਰੱਖਤੇ।
ਅੱਛਾ।
ਸਾਡਾ ਸੀਰੀ ਅੱਧੀ ਰਾਤ ਨੂੰ ਨਾ ਟੁਕ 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 ਟੁਕ, ਬੀਬੀ ਕਹਿੰਦੀ ਕਿਹੜਾ ਵੇ? ਮੈਂ ਆ ਭੂਆ। ਹੈਂ ਵੇ ਉਹ ਚੰਗ ਐ ਮੈਂ ਕੀ ਕੁੜੀਆਂ ਵਾਂਗੂ ਬੋਲਦਾ ਖੁੱਲ ਕੇ, ਕਿਹੜਾ ਹੈ ਤੂੰ? ਜੱਗਾ ਭੂਆ। ਐ ਕੁੰਡਾ ਖੜਕਾਈ ਜਾਂਦਾ, ਲੱਡੂ ਖਾਣੇ ਭੂਆ। ਫਿੱਟੇ ਮੂੰਹ ਤੇਰੇ, ਆਹ ਟਾਈਮ ਆ ਗਈ। ਭੂਆ ਜੀ ਕਰਿਆ, ਮੈਂ ਉੱਠ ਕੇ ਆ ਗਿਆ, ਮੈਂ ਚੱਲ ਭੂਆ ਕੇ ਲੱਡੂ ਖਾ ਕੇ
ਅੱਗੇ ਬਾਰਾਂ ਇੱਕ ਵਜੇ
ਪੇਟੀਆਂ ਨੂੰ ਜਿੰਦਰੇ ਲੱਗ ਜਾਂਦੇ ਹੁੰਦੇ ਸੀ।
ਅੱਧੀ ਰਾਤ ਨੂੰ ਆ ਗਏ ਲੱਡੂ।
ਤਾਨੀਆਂ ਦੇਖਿਆ ਇਹ ਚੀਜ਼ਾਂ ਤੁਸੀਂ ਦੇਖੀਆਂ ਨਹੀਂ ਦੇਖੀਆਂ? ਪੇਟੀਆਂ ਨੂੰ ਜਿੰਦਰੇ ਲੱਗੇ ਹੁੰਦੇ ਸੀ ਤੇ ਚਾਬੀ ਬਸ ਜਾਂ ਇੱਕ ਬੰਦੇ ਕੋਲ ਹੁੰਦੀ ਬਸ,
ਇੱਕੋ ਬੰਦੇ ਕੋਲ ਉਹਨੇ ਭਾਲਦੇ ਫਿਰਦੇ ਰਹਿੰਦੇ ਬਸ ਉਹਦੇ ਮਗਰ।
ਉਹਨੇ ਬੂੰਦੀ ਖਰਾਬ ਕਰ ਲੈਣੀ, ਵੇਹਣੀ ਨਹੀਂ ਕਿਸੇ ਨੇ, ਉਹ ਕਲੇਸ਼ੀ ਬੰਦੇ ਕੋਲ ਹੁੰਦੀ ਸੀ ਚਾਬੀ।
ਸ- ਜੂਨ ਚ ਵਿਆਹ ਹੋਇਆ ਸੀ ਮੇਰੀ ਸਿਸਟਰ ਦਾ, ਸਤੰਬਰ ਤੱਕ ਲੱਡੂ ਤੇ ਆਹ ਸ਼- ਸ਼ੱਕਰਪਾਰੇ ਸਤੰਬਰ ਤੱਕ ਚੱਲੇ ਸੀ।
ਬੱਲੇ।
ਛਿਆਸੀ ਦੀ ਗੱਲ ਹੈ।
ਭੁਜੀਆ ਵੀ ਘਰੇ ਹੀ ਬਣਾਉਂਦੇ ਸੀ।
ਭੁਜੀਆ ਸਾਰਾ ਕੁਛ, ਬਾਲੂਸ਼ਾਹੀ, ਸ਼ੱਕਰਪਾਰੇ, ਸ਼ੱਕਰ ਦੇ ਲੱਡੂ, ਸਾਰਾ ਕੁਛ।
ਸਾਰਾ ਕੁਝ ਹੀ ਫਿਰ ਤਾਂ ਭੁਜੀਆ ਨਾਲ ਵਾਲਾ।
ਉਹ 'ਚ ਮਿੱਠਾ ਬੜਾ ਵ- ਵਧੀਆ ਹੁੰਦਾ ਸੀ।
ਤੇ ਹੁਣ ਹੁਣ ਗੋਡੇ ਗੋਡੇ ਚਾਅ 'ਚ ਤੁਸੀਂ ਦੇਖ ਲਓ, ਉਹ ਤਾਂ ਉਹ ਉਹ ਵੀ ਰੰਗ ਤਾਂ ਲਾਇਆ ਸਾਰਾ ਕੁਛ, ਪਰ ਦੇਖੋ ਹੁਣ ਮਿਠਾਈਆਂ ਖਾਣ ਵਾਸਤੇ ਕਿਵੇਂ ਇਹ ਤਰਸਦੀ ਹੈ, ਕਿਵੇਂ ਰੂਪੀ ਤਰਸਦੀ ਹੈ, ਕਿਤੇ ਉਹ ਤਰਸਦੀ ਹੈ, ਕਦੇ ਮੈਨੂੰ ਨਹੀਂ ਮਿਲਿਆ। ਬਸ ਸਾਰੇ ਜਣੇ ਦਾ ਇਹੀ ਹਾਲ ਰਿਹਾ ਵੀ ਹੁਣ ਮਿਠਾਈ ਵੀ ਖਾਵਾਂਗੇ, ਹੁਣ ਤੇ ਫਲਾਣੀ ਚੀਜ਼ ਵੀ ਲਵਾਂਗੇ, ਧਮਕਾਣੀ ਚੀਜ਼ ਵੀ ਲਵਾਂਗੇ।
ਵੇਖ ਲਓ ਹੁਣ ਇਹ ਚੀਜ਼ਾਂ ਕਿੰਨੀਆਂ ਹੁੰਦੀਆਂ ਸੀ, ਸਾਰਿਆਂ ਨੇ ਪਰਿਵਾਰ ਨੇ ਇਕੱਠੇ ਖੜ ਕੇ ਸ਼ਗਨ ਪਾਣੇ। ਹੁਣ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਗੂਗਲ ਪੇ ਵਾਲਾ ਕੰਮ ਚੱਲਿਆ, ਬਸ ਉਹ ਕਹਿੰਦੇ ਨੇ ਦੋ ਮਿੰਟ ਲਾ ਕੇ ਸ਼ਗਨ ਫੜਾਉਣ ਹੀ ਆਣਾ। ਆਪਣੇ ਵੇਲੇ ਤਾਂ ਹੁਣ ਇਹ ਵਿਆਹ ਹੋ ਗਏ ਸ਼ਾਇਦ ਮੇਰੇ ਹਿਸਾਬ ਨਾਲ।
ਰੌਲਾ ਗੌਲਾ ਹੋ ਗਿਆ, ਵਿਆਹ ਕਾਹਦੇ ਹੋ ਗਏ।
ਕੜਾਹੀ ਚੜ੍ਹਨ ਦੀ ਰਸਮ ਤੇ ਬੱਲੇ ਬੱਲੇ ਹੋ ਜਾਂਦੀ ਸੀ, ਉਦਾਂ ਹੀ ਛੇ ਸੱਤ ਦਿਨ ਪਹਿਲਾਂ ਗੀਤ ਗਾਉਣੇ ਸ਼ੁਰੂ ਹੋ ਜਾਂਦੇ।
ਪਹਿਲਾਂ ਹੈ ਫੁੱਫੜ ਦੀ ਟੌਰ ਵੀ ਉਦੋਂ ਹੁੰਦੀ ਸੀ। ਫੁੱਫੜ ਦੀ ਟੌਰ ਹੁੰਦੀ ਸੀ।
ਪ੍ਰਾਹੁਣਿਆਂ ਦੀ ਫੁੱਫੜਾਂ ਦੀ ਨਹੀਂ ਹੁੰਦੀ, ਹੁਣ ਕੌਣ ਪੁੱਛਦਾ ਹੈ?
ਹੁਣ ਪਹਿਲੀ ਗੱਲ ਤਾਂ ਲੈ ਆਪੇ ਆਉਂਦੇ ਨੇ, ਫਿਰ ਬਾਅਦ ਚ ਪਤਾ ਲੱਗਦਾ ਯਾਰ।
ਅੱਛਾ, ਥਾਪੇ ਲੱਗਦੇ ਦੇਖੇ ਨੇ?
ਮੇ ਥਾਪੇ?
ਥਾਪੇ, ਹਾਂ,
ਮੈਂ ਦੇਖੇ ਹੋਏ
ਥਾਪੇ ਲੱਗ
ਮੈਂ ਦੇਖੇ।
ਨੇ।
ਅੱਛਾ।
ਮੈਂ ਵੀ ਦੇਖ
ਸਾਡੇ ਸਾਡੇ ਗੁਆਂਢ 'ਚ ਅ, ਵਿਆਹ ਹੋਇਆ। ਪਹਿਲਾਂ ਤਾਂ ਇਹ ਗੱਲ ਵੀ ਖੁਰਾਕ ਕਿੰਨੀ ਹੁੰਦੀ ਸੀ, ਐਂ ਕਹਿੰਦੇ ਹੁੰਦੇ ਸੀ ਵੀ ਜਿਹੜੇ ਜੱਟ ਨੇ ਤਿੰਨ ਕੁ ਵਿਆਹ ਖਾ ਲਏ ਨਾ, ਉਹ ਸਮਝ ਲਓ ਸਾਲ ਦਾ ਘਿਓ ਖਾ ਲਿਆ।
ਹੂੰ ਹੂੰ ਅੱਛਾ ਅੱਛਾ।
ਬਹੁਤ ਜ਼ੋਰ ਦੀ ਮਾਰਦੇ ਹੁੰਦੇ ਸੀ।
ਅੱਛਾ।
ਉਹ 'ਚ, ਅ, ਬਾਲਟੀ 'ਚ ਪਾਇਆ ਹੁੰਦਾ ਸੀ ਘਿਓ,
ਹਲਦੀ ਹਲਦੀ
ਹੂੰ ਅੱਛਾ ਜੀ।
ਤੇ ਕੋਲੀ ਹੁੰਦੀ ਸੀ ਕੜਛੀ, ਉਹ ਅ, ਹੁੰਦੀ ਸੀ ਖੰਡ, ਖੰਡ ਉਹਨੂੰ ਖੰਡ ਕਹਿੰਦੇ ਸੀਗੇ।
ਹੂੰ ਹੂੰ ਹੂੰ
ਉਹਦੇ ਚੋਂ ਐਂ ਕੜਛੀਆਂ ਭਰ ਭਰ ਕੇ ਖੰਡ 'ਚ ਪਾਉਂਦੇ ਹੁੰਦੇ ਸੀਗੇ।
ਹੂੰ ਅੱਛਾ।
ਉਹ ਉਹਦੇ 'ਚ ਭਾਈ ਥਾਪੇ ਲੱਗਣ ਦੀ ਰਿਵਾਜ ਵੀ ਹੈ ਇੱਕ।
ਹੂੰ
ਉਹ ਕੁੜਮ ਦੇ ਕੁੜਮਣੀਆਂ ਅ, ਨਾਨਕੀਆਂ ਆਉਂਦੀਆਂ ਸੀ
ਐ ਮਾਰਦੇ ਸੀ।
ਪੂਰੇ ਜ਼ੋਰ ਦੀ ਮਾਰ ਫੜਾ ਸ਼ਰਾਬੀ ਪਲਟਾ ਦਿੰਦੇ ਸੀ।
ਮੇਲ, ਉਹ ਮਾਰ ਜਾਂਦੀ ਸੀ। ਬੁੜਾ ਵਿ- ਬੁੜਾ ਵਿਚਾਰਾ, ਇੱਕ ਬੁੜਾ ਐ ਐ ਜਾਵੇ ਤੁਰਿਆ ਐ, ਕੁੜਮਣੀ ਚਾਂਬਲੀ, ਉਹ ਤਾਂ ਤੀਵੀਆਂ ਕੰਟਰੋਲ ਨਹੀਂ ਹੁੰਦੀਆਂ ਉਦੋਂ।
ਹੂੰ।
ਹਾਂ,
ਬੁੜੇ ਦੇ ਇੱਥੇ ਮਾਰਾ
ਉਹ ਧੜਾਮ ਡਿੱਗ ਪਿਆ।
ਬੁੜਾ ਡਿੱਗ ਪਿਆ, ਤੇਰੀ ਨੀ ਮਾਂ ਗਾਲ, ਐਡੀ ਵੱਡੀ ਗਾਲ ਕੱਢੀ ਉਹਨੇ, ਕਲੇਸ਼ ਪੈ ਗਿਆ,
ਉਹਨੇ ਨਹੀਂ ਵੇਖਣਾ ਉਦੋਂ। ਹੂੰ ਹੂੰ
ਬਹੁਤ ਲੜਾਈ ਹੁੰਦੀ ਹੈ।
ਲੜਾਈ, ਲੜ ਪਏ, ਆਕੜ ਗਏ ਉਹ ਮ- ਮੁੰਡੇ ਵਾਲੇ, ਸਾ- ਅਹ ਕੁੜੀ ਵਾਲੇ ਵੀ ਸਾਡੇ ਬੁੜੇ ਦੇ ਗੋਡੇ ਭੰਨ ਤੇ, ਉਹ ਸੱਚੀ ਗੋਡੇ ਭੰਨ ਤੇ ਉਹਦੇ।
ਸਾਡਾ ਬੁੜਾ ਪਲਟਾਤਾ। ਗੋਡੇ ਗੋਡੇ ਚਾਅ ਹੋ ਗਿਆ।
ਹਾਂ ਬਿਲਕੁਲ। ਐ
ਇਹ ਹੋਇਆ ਗੋਡੇ ਗੋਡੇ ਚਾ।
ਗੋਡੇ ਗੋਡੇ ਠਾ ਹੋ ਗਿਆ ਉਹਦਾ।
ਇਹ ਇਹ ਐ ਹੁੰਦਾ ਉਹਦੇ ਐ ਆਹ ਗੋਡੇ ਦੋਨੇ ਦੋਨੇ ਥੱਲੇ ਲੱਗੇ ਉਹਦੇ, ਵਿੱਚ ਰਗੜਾਂ ਲੱਗੀਆਂ ਵਿਚਾਰੇ ਦੇ ਬੁੜੇ ਦੇ।
ਗੋਡੇ ਗੋਡੇ ਠਾ, ਗੋਡੇ ਗੋਡੇ ਲਾ।
ਹੂੰ।
ਉਹ ਮਸਾਂ ਪੰਚਾਇਤ ਨੇ ਵਿੱਚ ਪੈ ਕੇ ਸੁਲਾਹ ਕਰਾਈ, ਸੁਲਾਹ ਨਹੀਂ ਸੀ ਹੋ ਰਹੀ, ਇੰਨਾ ਕਲੇਸ਼ ਵਧ ਗਿਆ ਸੀ।
ਇਹ ਨਹੀਂ, ਇੱਕ ਹੋਰ ਚੀਜ਼ ਬੜੀ ਵਧੀਆ ਹੁੰਦੀ ਸੀ, ਜਿਵੇਂ ਵਿਆਹ ਹੁੰਦੇ ਸੀ ਤੇ ਜਿਵੇਂ ਪਿੰਡਾਂ ਦੇ ਦੂਰ ਉਹ ਆਪਣੇ ਲੋਕ ਖੜ ਜਾਂਦੇ ਸੀ ਬਦਾਮ ਲੈ ਕੇ ਤੇ ਕੋਲਡ ਡਰਿੰਕ ਲੈ ਕੇ, ਉਹ ਬੜਾ ਜੱਦੋ-ਜਹਿਦ ਹੁੰਦੀ ਸੀ। ਕਈਆਂ ਦੀ ਮੂਵੀਆਂ ਬਣੀਆਂ, ਉਹਨਾਂ ਨੇ ਬੁੱਕ ਬੱਕ ਭਰ ਲੈਣੇ ਕਰਨੇ, ਕਿਉਂਕਿ ਪਿੰਡ ਟੈਂਟ ਅਲੱਗ ਲੱਗਿਆ ਹੁੰਦਾ ਸੀ। ਉਹਨਾਂ ਨੂੰ ਬਰਾਤੀਆਂ ਨੂੰ ਪਹਿਲਾਂ ਜਾ ਕੇ ਉਹ ਕੋਲਡ ਡਰਿੰਕ, ਸਾਰੀ ਮਹਿੰਗੇ ਮਹਿੰਗੇ ਚੀਜ਼ਾਂ ਖਵਾਉਣੀਆਂ, ਤੇ ਉੱਥੇ ਬੜਾ ਕਲੇਸ਼ ਪੈਂਦੇ ਹੁੰਦੇ ਸੀ। ਤੇ ਉਹ ਚੀਜ਼ਾਂ ਵੇਖੋ ਸਭ ਕੁਝ ਖਤਮ ਹੋ ਗਿਆ ਅੱਜ ਦੀਆਂ ਇਹ ਫਿਲਮਾਂ। ਜਿਵੇਂ ਹੁਣ ਫਿਲਮ ਹੈ, ਹੁਣ ਫਿਲਮ ਆ ਗਈ ਹੈ, ਹੁਣ ਫਿਲਮਾਂ 'ਚ ਪਤਾ ਲੱਗਦਾ।
ਉਹ ਕਈ ਗੱਲਾਂ ਚੰਗੀਆਂ ਹੋ ਗਈਆਂ ਚੰਗੀਆਂ।
ਹੁਣ ਜਿਵੇਂ ਤਾਨੀਆ ਜੀ ਕਹਿੰਦੇ ਅਸੀਂ ਦੇਖਿਆ ਨਹੀਂ ਹੈਗਾ, ਇਹਨਾਂ ਨੂੰ ਗੁਲਾਬ ਜਾਮੁਨ ਨਹੀਂ ਪਤਾ ਹੈਗਾ, ਤੇ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਹੁਣ ਫਿਲਮਾਂ 'ਚ ਪਤਾ ਲੱਗਣਗੀਆਂ।
ਨਹੀਂ, ਪਰ ਮੈਂ ਬਹੁਤ ਵਿਆਹ ਗੋਡੇ ਗੋਡੇ ਚਾਅ ਵਨ ਚ ਮੈਂ ਵਿਆਹ ਦਾ ਇੱਕੋ ਪੜ੍ਹੀਦਾ ਸੀ।
ਦੋ ਕਿਲੋ ਕੇਕ ਖਾ ਕੇ ਕਰ।
ਅ ਅੱਜ ਮੈਂ
ਚਿੱਠੀ
ਚਿੱਠੀ
ਪੜ੍ਹਨੀ ਆ।
ਕੀ ਬੋਲਦੇ ਉਹਨੂੰ?
ਸਹਿ ਚਿੱਠੀ।
ਸਿੱਖਿਆ ਸਿੱਖਿਆ
ਸਿੱਖਿਆ, ਸਿੱਖਿਆ,
ਸਿੱਖਿਆ।
ਮੈਂ
ਸਿੱਖਿਆ। ਤੇ ਉਹ ਮੈਂ ਸਿੱਖਿਆ, ਮੈਨੂੰ ਉਹਦੇ ਤੋਂ ਪਤਾ ਲੱਗਾ ਵੀ ਸਿੱਖਿਆ ਹੁੰਦੀ ਹੈ।
ਹੂੰ।
ਸਿੱਖਿਆ ਉਦੋਂ ਜਦੋਂ ਫੇਰੇ ਹੁੰਦੇ ਸੀ ਨਾ,
ਸਿੱਖਿਆ ਪੜ੍ਹੀ ਦੀ।
ਹੂੰ
ਉਦੋਂ ਕੁੜੀਆਂ ਸੀ, ਮੈਂ ਵੀ ਸਾਡੇ ਬਾਣੀਆਂ ਦੀ ਕੁੜੀ ਦੇ ਫੇਰੇ ਪੜ੍ਹ ਕੇ ਆਈ ਸੀ,
ਤੇ
ਅੱਛਾ।
ਸਿੱਖਿਆ ਪੜ੍ਹ ਕੇ ਆਈ ਸੀ, ਸਿੱਖਿਆ ਪੜ੍ਹਦੇ ਹੁੰਦੇ ਸੀ।
ਕਿੰਨੀਆਂ ਚੀਜ਼ਾਂ, ਕਿੰਨੀਆਂ ਰਸਮਾਂ ਮੈਂ ਫਿਲਮਾਂ 'ਚ ਵੇਖੀਆਂ ਵਿਆਹ ਵਾਲੀਆਂ ਤੇ ਬਹੁਤ ਸੋਹਣੀਆਂ ਸੀ
ਹਾਂ,
ਹੁਣ ਤਾਂ ਫਿਲਮਾਂ 'ਚ ਹੀ ਵਿਆਹ ਹੁੰਦੇ ਨੇ ਜਿਹੜੇ ਸਹੀ ਹੁੰਦੇ ਨੇ ਨਾ, ਬਾਹਰ ਤਾਂ ਨਹੀਂ ਹੁੰਦੇ।
ਸਭ।
ਦੂਜਿਆਂ ਦਾ ਫਿਰ ਤੁਹਾਨੂੰ ਪਤਾ ਹੀ ਹੈ,
ਮੈਂ ਉਹ ਗੋਡੇ ਗੋਡੇ ਚਾਅ 'ਚ ਬਸ ਇਹੀ ਦਿਖਾਇਆ ਵੀ ਉਸ ਵੇਲੇ ਵਿਆਹ, ਹਾਂ ਹਾਂ ਉਹ ਤਾਂ ਅਸੀਂ ਮਾਡਰਨ ਗਏ ਹਾਂ, ਪਰ ਵੀ ਮਾਡਰਨ ਦੇ ਵਿੱਚ ਵੀ ਅਸੀਂ ਲੜਦੇ ਵੀ ਝਗੜਦੇ ਵੀ।
ਹਾਂ। ਹੂੰ ਹੂੰ
ਇਹ ਤਾਂ ਦੇਖੋ ਨਾ ਜੀ, ਕਿੰਨੀਆਂ ਝ- ਲੜਾਈਆਂ ਹੋਈਆਂ ਤੁਹਾਡੀਆਂ ਸਾਰੀਆਂ ਬੰਦਿਆਂ ਦੀਆਂ,
ਬਿਲਕੁਲ।
ਹੂੰ।
ਸਾਰਿਆਂ ਦੀਆਂ ਲੜਾਈਆਂ ਹੋਈਆਂ, ਵੀ ਕਿਵੇਂ ਲੜਾਈਆਂ ਦੇ ਵਿੱਚ ਕੋਈ ਗੱਲ ਨਹੀਂ ਕਹਿ ਕੇ ਸਾਰਿਆਂ ਤੇ ਫਿਰ ਸਾਰਾ ਮਿਲ ਗਏ।
ਨਿੱਕੇ, ਤੁਸੀਂ ਦੱਸੋ ਕੋਈ ਪਿੰਡਾਂ ਦਾ ਵਿਆਹ ਕੋਈ ਯਾਦ ਹੈਗਾ?
ਪਰ
ਪਿੰਡਾਂ ਦੇ ਵਿਆਹ ਕੋਈ ਪਹਿਲਾਂ ਦੇ ਕੋਈ ਵਿਆਹ ਕੁਛ ਯਾਦ ਹੈਗਾ ਕੁਛ?
ਕੋਈ ਅਫਰੀਕਾ ਦੇ ਪਿੰਡਾਂ ਦੇ
ਉਹ ਦੇਖਿਆ ਕਦੇ ਜਿਹੜੇ ਸਾਉਣ
ਕਿਹੜਾ?
ਕਿਉਂ ਚਾਂ ਚੱਲ।
ਭਾਦੋਂ ਦੇ ਵਿਆਹ ਹੁੰਦੇ ਸੀਗੇ?
ਗਰਮੀ ਵਾਲੇ?
ਹਾਂ,
ਹਾਂ, ਉਹ ਤਾਂ ਆਪਾਂ
ਉਧ ਉਧਰ ਮਾਈਕ
ਸਾਉਣ ਭਾਦੋਂ ਦੇ ਵਿਆਹ ਗਰਮੀਆਂ ਦੇ,
ਹਾਂ ਹੂੰ
ਫੜ ਲੈਂਦਾ ਸਰ।
ਜਦੋਂ ਜਦੋਂ ਬਰਸਾਤ ਦਾ ਮੌਸਮ ਹੁੰਦਾ। ਸਾਡੇ ਪਿੰਡ ਥਾਈ ਹੁੰਦੀ ਛੋਟੀ ਜਿਹੀ, ਉੱਥੇ ਪਿੰਡਾਂ 'ਚ ਕੱਚੀਆਂ ਕੰਧਾਂ ਦੇ ਨਾਲ ਥੱਲੋਂ ਚੱਕ ਕੇ ਮਿੱਟੀਆਂ ਕੰਧ ਦੇ ਨਾਲ ਲਾਈ ਹੁੰਦੀ ਸੀ। ਬੰਦਾ ਕੰਧ ਦੇ ਨਾਲ ਨਾਲ ਹੋ ਕੇ ਨਹੀਂ ਤੁਰ ਸਕਦਾ। ਉੱਤੋਂ ਪਾਣੀ ਦਾ ਪਰਨਾਲਾ ਜਿਹਾ ਬਾਹਰ ਨੂੰ ਬਣਾਇਆ ਹੁੰਦਾ ਸੀ, ਉਹ 'ਚ ਐਂ ਪੈਂਦਾ ਸੀ। ਬਰਾਤ ਵਾਲਿਆਂ ਦੀਆਂ ਤਾਂ ਉਹ ਪੱਗਾਂ ਪੁੱਗਾਂ ਭਿੱਜ ਜਾਂਦੀਆਂ, ਉਹ ਕਈ ਕਈ ਤਾਂ ਤੁਰੇ ਜਾਂਦੇ ਐਂ ਐਂ ਕੰਧ ਫੜ ਕੇ ਐਂ ਤੁਰੇ ਜਾਂਦੇ, ਐਂ ਜਾਂਦੇ ਤੇ ਉਹ ਕ- ਇੱਧਰ ਸਹਾਰਾ ਲੈਣ ਵਾਸਤੇ ਨਾ ਉਹਦੇ ਤੇ ਪੈਰ ਰੱਖ ਦਿੰਦੇ, ਧੜੂਮ ਥੱਲੇ ਥੱਲੇ ਉਹ ਚਿੱਕੜ 'ਚ ਡਿੱਗ ਪੈਂਦੇ, ਚਿੱਕੜ 'ਚ ਫਿਰ- ਫਿਰ ਉਹੀ ਗੱਲ, ਉਹਨਾਂ ਦੇ ਗੋ- ਗੋਡੇ ਗਾਡੇ ਫੇਰ ਫੁੱਟ ਜਾਂਦੇ ਉਹਨਾਂ ਦੇ।
ਫੇਰ ਗੋਡੇ ਗੋਡੇ ਠਾਹ
ਕੋਠੇ
ਇਹ ਗੋਡੇ ਗੋਡੇ ਠਾਹ ਤੀਜੀ ਆਊਗੀ ਗੋਡੇ ਗੋਡੇ ਠਾਹ ਸੋਹੀ ਸਰ, ਉਹ ਚ ਗੇਰਾਂਗੇ।
ਉੱਤੇ ਹੋ ਜਾਂਦਾ ਗੋਡੇ ਗੋਡੇ ਚਾਰ ਦੋ। ਪਰ it's a very good movie, ਬਹੁਤ ਅੱਛੇ ਤਰੀਕੇ ਨਾਲ ਬਣਾਈ ਗਈ ਹੈ। ਡਾਇਲੌਗ ਵੀ ਜਗਦੀਪ ਹੋਰਾਂ ਨੇ ਬਹੁਤ ਸੋਹਣੇ ਲਿਖੇ ਹੈ ਤੇ ਬਾਕੀ ਦਾਦੂ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਸੋਹਣੇ ਤਰੀਕੇ ਨਾਲ ਬਣਾਉਂਦੇ ਆ। ਹਰ ਇੱਕ ਨੂੰ ਛੋਟੀ ਛੋਟੀ, ਆਪ ਨਾ ਐਸੇ ਕਰਨਾ, ये ये है आपका काम, आपने ऐसे बोलना है, ऐसे करना है, ये पीछे का ये शॉट है, आप वो पीछे ले चुके हैं हम, उसके आगे ये वाला शॉट आएगा। ਤੇ ਕਿੰਨੇ ਪਿਆਰ ਨਾਲ ਸਮਝਾਉਂਦੇ ਸੀ ਵੀ ਹਮੇਂ ਇਹ ਵੀ ਕਰਨਾ, ਇਹ ਵੀ ਕਰਨਾ ਹੈ, ਵੀ ਮਾਤਾ ਤੇ ਮੱਥਾ ਟੇਕਣ ਜਾਣਾ ਹੈ, ਛੱਟੀਆਂ ਖੇਡਣੀਆਂ, ਮਤਲਬ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਵਿੱਚ ਐਡ ਕੀਤੀਆਂ। ਐਡ ਕੀਤੇ, ਉਹਦੇ ਲੜਾਈ ਲੁੜੀ ਵੀ ਹੁੰਦੀ ਹੈ ਤਾਂ ਵੀ ਬਸ ਚੱਲਦਾ ਰਹਿੰਦਾ ਕੰਮ। ਪਰ ਅਸੀਂ ਫੇਰ ਜਿੱਤੀਆਂ, ਬੋਲੀਆਂ ਅਸੀਂ ਘੱਟ ਐਤਕੀ।
ਐ ਨਹੀਂ- ਐ ਨਹੀਂ ਦੱਸਣਾ।
ਐਤਕੀ ਜਿੰਨੀਆਂ ਵੀ ਲੇਡੀਜ਼ ਸੀ, ਪਹਿਲਾਂ ਤਾਂ ਬੋਲ ਪਈਆਂ ਨਾ, ਬੋਲੀਆਂ ਵੀ ਸੀਗੀਆਂ, ਪਰ ਐ ਤਾਂ ਕੋਈ ਕੀਤਾ ਨਹੀਂ। ਐਤਕੀ ਇਹ ਸਕੀਮ ਬਣਾਉਂਦੇ ਰਹੇ,
ਜਨਾ ਹੁਣ ਤਾਂ ਜਨਾਨੀਆਂ ਕੋਲ ਪਾਵਰ ਹੀ ਬਹੁਤ ਹੈਗੀ ਹੈ।
ਜਿੱਤਦੇ ਰਹੇ।
ਬਾਹਲੀ ਜ਼ਿਆਦਾ ਜੀ।
ਹੈਂ? ਗੁਰਜੈਜ਼ ਨੂੰ ਜ਼ਿਆਦਾ ਹੈਂ?
ਦੇਖੋਗੇ ਗੋਡੇ ਗੋਡੇ ਪਤਾ ਲੱਗੂਗਾ।
ਗੁਰਜੈਜ਼ ਨੂੰ ਮਿਲਿਆ ਤਾਂ ਕਿਤੇ ਹੋਇਆ ਕਿ ਸਾਹਮਣਾ ਸੁਮਣਾ ਹੋਇਆ ਕਿਤੇ ਮਿਲਿਆ ਕਿਤੇ?
ਨਹੀਂ ਬਾਈ, ਇਹਨਾਂ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਜੀ।
ਅੱਥਰਾ ਹੀ ਕੰਮ ਹੈ।
ਤਾਂ ਇਹ ਤਾਂ- ਇਹ ਤਾਂ ਫਿਲਮ 'ਚ ਦੇਖੋਗੇ, ਇਹ ਤਾਂ ਕੁੱਟਿਆ ਵੀ ਮੈਨੂੰ ਦੋ ਤਿੰਨ ਵਾਰੀ ਜੀ।
ਇ- ਇਹਨਾਂ ਮਤਲਬ ਤਾਨੀਆਂ ਜਾਸੀ, ਇਹਨਾਂ ਚੋਂ ਕਿਹੜੇ ਜ਼ਿਆਦਾ ਉਹ ਹੈ ਨੇ, ਮਤਲਬ ਅਸੀਂ ਗੁੱਸੇ ਗੁੱਸੇ ਵਾਲੇ ਕਿਹੜੇ ਹੈਗੇ ਆ?
ਉਹ ਤਾਂ ਨੇ ਉਹ ਗੁੱਸੇ ਵਾਲੇ।
ਸ਼ਕਲੋਂ ਸ਼ਕਲੋਂ ਨਹੀਂ ਲੱਗਦੇ ਹਨਾ?
ਨਹੀਂ ਨਹੀਂ, ਇਹ ਤਾਂ ਬਹੁਤ ਗੁੱਸਾ ਕਰਦੀ ਹੈ।
ਅੱਛਾ, ਗੱਲ ਗੱਲ ਤੇ ਗੁੱਸਾ।
ਵਾਹ, ਇਹ ਦੋਵੇਂ ਗੱਲਾਂ ਤੇ ਗੁੱਸਾ ਹੈ।
ਦੋ ਗੱਲ। ਗਿਤਾਜ ਵੀਰੇ, ਅਹ ਅਸੀਂ ਚਲੋ ਤੁਹਾਨੂੰ ਅਹ ਤੁਹਾਡੇ ਫਾਦਰ ਸਾਹਿਬ ਬਹੁਤ ਪੁਰਾਣੇ, ਅਸੀਂ ਕੋਈ ਇੱਕ ਗਾਣਾ ਵੀ ਕੋਈ ਹੋ ਜਾਏ ਨਾਲ ਦੀ ਨਾਲ ਕੋਈ, ਅਸੀਂ ਚਲੋ ਥੋੜੀ ਰੌਣਕ ਮੇਲਾ ਜਿਹਾ ਲੱਗ ਜਾਏ ਕੋਈ, ਕਿਸ ਤਰ੍ਹਾਂ ਦਾ ਹੈ?
ਗਾਣਾ ਸੁਣਾਈਏ?
ਸੁਣਾਓ ਜੀ, ਸੁਣਾਓ।
ਹਾਂ।
ਕਿਹੜਾ ਸੁਣਾਈਏ ਉਹ ਦੱਸੋ।
ਤੇਰੇ ਚ ਤੇਰਾ ਯਾਰ ਬੋਲਦਾ।
ਯਾਰ ਬੋਲਦਾ ਸੁਣਨਾ ਕਿ ਕੋਈ ਹੋਰ ਸੁਣਨਾ?
ਉਹ ਹਾਂ।
ਹਾਂ, ਉਹ ਵੀ ਸਹੀ ਹੈ। ਤੇ ਇੱਕ ਮੈਂ ਕਿਹੜਾ ਕਹਿ ਰਿਹਾ ਸੀ ਯਾਰ, ਮੈਨੂੰ ਯਾਦ ਭੁੱਲ ਗਿਆ ਕਿਹੜਾ ਸੀ, ਮੈਂ ਉਹੀ ਕਹਿ ਰਿਹਾ ਸੀ ਜਿਹਦੇ ਚ ਗੁਰਲੀਨ ਉਹ ਹੁੰਦੀ ਸੀ ਮੋਰ, ਅਹ ਮੈਂ ਉਹ ਸੁਣਿਆ ਕਿਹੜਾ- ਹਾਂ, ਨਹੀਂ, ਮੋਢੇ ਤੇ।
ਤੁਸੀਂ ਦੱਸਿਓ ਆਪਣਾ ਕੋਈ। ਸਾਰੇ ਪਾਸੇ ਸੁਣਾਉਣਾ। ਮੋਢੇ ਤੋਂ ਤਿਲਕਦਾ?
ਉਹ ਨਾਲ ਡਾਂਸ ਕਰਨਗੀਆਂ ਦੋਵੇਂ ਕੁੜੀਆਂ, ਚਲੋ।
ਕਿਹੜਾ ਸੀ ਯਾਰ?
ਮੋਢੇ ਤੋਂ ਤਿਲਕਦਾ।
ਮੇਰੀ ਮੇਰੀ ਗੱਲ ਗੱਲ ਤੇ ਗੁੱਸਾ ਮੈਂ ਨਹੀਂ
ਕਿਹੜਾ ਸੀ?
ਨਹੀਂ ਯਾਰ, ਹੈ ਚੱਲ।
ਕਿੰਨਾ ਮੈਂ ਕਿ ਦੋਵੇਂ ਗੱਲਾਂ।
ਗੁਰਲੀ ਆ, ਉਹ ਸੀ
ਡਿੰਪਲ ਥੋੜੀ ਗੁੱਸਾ ਟੋਇਆਂ ਚ।
ਨਹੀਂ ਨਹੀਂ, ਉਹ ਤੁਸੀਂ ਜੱਟ ਦੀ ਪਸੰਦ ਹੀ ਕਹਿ ਰਹੇ ਹੋ ਫਿਰ।
ਹਾਂ, ਜੱਟ ਦੀ ਨਹੀਂ, ਇਹ ਨਹੀਂ, ਹੋਰ ਸੀ ਗਾਣਾ।
ਤੁਸੀਂ ਪਹਿਲੇ ਮਿਊਚੁਅਲੀ ਡਿਸਾਈਡ ਕਰ ਲਓ ਕਿਹੜਾ ਗਾਣਾ।
ਉਧਰ ਉਹਨਾਂ ਨੇ ਕਿਹਾ ਨਾ, ਹੁਣ ਮੈਨੂੰ ਵੀ ਮੌਕਾ ਮਿਲ ਗਿਆ ਕੋਈ ਨਵਾਂ ਸੁਣਾਉਣ ਦਾ, ਨਹੀਂ ਤਾਂ ਉਹ ਤਾਂ ਚਾਰ ਪੰਜ ਤਾਂ ਸੁਣਾਈ ਦਿੰਦਾ ਮੈਂ।
ਨਹੀਂ ਨਹੀਂ, ਤੁਸੀਂ ਤੁਸੀਂ ਸੁਣਾ ਦਿਓ। ਨਹੀਂ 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 ਜੀ, ਜਿਹੜਾ ਵਧੀਆ ਉਹ ਸੁਣਾ ਦਿਓ।
ਹਾਂ,
ਚਲੋ ਕੋਈ ਨਹੀਂ ਯਾਰ।
ਨਹੀਂ, ਜਿਹੜਾ ਤੁਸੀਂ ਹੁਣ ਸੋਚੋ ਨਾ ਮਾੜਾ ਜਿਹਾ।
ਦਲੇਰ ਕਿਹੜਾ ਸੀ ਯਾਰ? ਮੈਂ ਹੁਣੇ ਕਹਿ ਤਾਂ ਰਿਹਾ ਸੀ
ਕਿਹੜਾ ਕੀ ਹਿੰਟ ਦਿੱਤਾ ਨਾ?
ਕੋਈ ਅਨਰਿਲੀਜ਼ਡ ਸੁਣਾ ਦਿਓ, ਪਿਆ ਹੋ ਸੁਣਿਆ ਕੋਈ ਗਾਣਾ ਬਾਪੂ ਦਾ ਪਿਆ ਕੋਈ?
ਯਾਰ ਤੁਸੀਂ। ਨਹੀਂ ਯਾਰ, ਮੈਨੂੰ ਬੜਾ, ਮੈਂ ਸਾਰੇ ਰਸਤੇ ਯਾਦ ਕਰਦੇ ਕੇ ਭੁੱਲ ਗਿਆ ਮੈਂ।
ਨਹੀਂ, ਤੂੰ ਜੱਟ ਦੀ ਪਸੰਦ ਜੱਟ ਨੇ ਵੀ ਹੋਣੀ ਉਹ।
ਨਹੀਂ, ਉਹ ਨਹੀਂ ਸੀ।
ਅੱਛਾ, ਸਾਨੂੰ
ਉਹ ਗਾ ਯਾਰ
ਇੱਕ ਅੱਧਾ ਅੰਤਰਾ ਤਾਂ ਆਉਂਦਾ ਉਹ।
ਟੇਢੀ ਟੇਢੀ ਤੱਕਦੀ ਤੂੰ।
ਹਾਂ, ਬੱਲੇ ਬੱਲੇ,
ਹਾਂ,
ਆ ਜਾ ਆ ਜਾ ਆ ਜਾ।
ਇਹ ਸੀ, ਇਹ ਸੀ, ਇਹ ਸੀ।
ਟੈਨ ਟੈਨ ਬੜਾ ਘੈਂਟ ਇਹਦਾ
ਓਏ ਹੋਏ,
ਇਹਦਾ ਸਾਨੂੰ ਦੋਹਾਂ ਨੂੰ ਪਿਛਲੇ ਗੋਡੇ ਗੋਡੇ ਵਾਂਝੀ ਅਸੀਂ ਪੂਰੀ ਦੁਕਾਨਾਂ ਜੋੜੀ ਬਣਾਈ
ਆਪਾਂ ਆਪਾਂ ਰਿਐਕਸ਼ਨ ਦਵਾਂਗੇ।
ਨਹੀਂ ਨਹੀਂ,
ਹੋਈ ਇੱਥੇ।
ਹੈ।
ਚੱਲ।
ਅੱਛਾ,
ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਗਲੀ ਸਰਕਾਰੀ ਐ, ਇਹ ਗਲੀ ਸਰਕਾਰੀ ਐ, ਸਾਨੂੰ ਰੋਕ ਨਹੀਂ ਸਕਦੀ ਤੂੰ।
ਤੂੰ
ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ,
ਵੈਰੀ ਗੁੱਡ।
ਤੁਸੀਂ ਗਾਓ।
ਹੋ ਤੈਨੂੰ ਬੰਦਾ ਮੈਂ ਬਣਾ ਦਊਂਗੀ, ਹੋ ਤੈਨੂੰ ਬੰਦਾ ਮੈਂ ਬਣਾ ਦਊਂਗੀ, ਸਾਲੀਆਂ ਮੈਂ ਥਾਣੇਦਾਰ ਦੀ, ਸਾਲੀਆਂ ਮੈਂ ਥਾਣੇਦਾਰ ਦੀ, ਹੱਥ ਕੜੀਆਂ ਲਵਾ ਦਊਂਗੀ, ਤੈਨੂੰ ਬੰਦਾ ਮੈਂ ਬਣਾ ਦਊਂਗੀ, ਉਹ ਤੈਨੂੰ ਬੰਦਾ ਮੈਂ ਬਣਾ ਦਊਂਗੀ।
ਥਾਣੇਦਾਰ ਦੀ
ਵਾਹ ਬਈ ਵਾਹ ਵਾਹ,
ਆ ਜਿਉਂਦਾ ਰਹਿ, ਜਿਉਂਦਾ ਰਹਿ।
ਬੜੇ ਸਦਾਬਹਾਰ ਗਾਣੇ ਨੇ, ਵੇਖ ਲਓ। ਕਈਆਂ ਨੇ ਇਹ ਚੀਜ਼ਾਂ ਦੇ ਖਾਧੇ ਵੀ ਹੋਣਗੇ, ਜਿਸ ਤਰ੍ਹਾਂ ਬੰਦਾ ਬਣਾ ਦੂੰਗੀ, ਜਿਵੇਂ ਕਈਆਂ ਨੇ ਹੱਥ ਕੜੀਆਂ ਪੱਕੇ ਵੀ ਲਵਾ ਲਏ ਹੋਣਗੇ ਗਾਣੇ ਤੋਂ।
ਹਾਂ,
ਕਿੰਨੇ ਅੱਜ ਵੀ ਲੱਗਦਾ ਹੁਣੇ ਜਿਵੇਂ ਗਾਇਆ ਹੁੰਦਾ ਗਾਣੇ ਦਾ ਸੀ ਬੋਲ ਵੇਖੋ।
ਆਪਾਂ ਰਾਤ ਬੈਠੇ ਲੱਗੇ ਸੀ।
ਤੇ ਗੁਰਜੈਜ, ਇੱਕ ਗਾਣਾ ਤੁਸੀਂ ਸੁਣਾ ਦਿਓ, ਕਿਉਂਕਿ ਆਪਣੇ ਕੋਲ ਟਾਈਮ ਅੱਜ ਥੋੜਾ ਲਿਮਟਿਡ ਹੈਗਾ। ਇੱਕ ਤਾਂ ਹੈ
ਕਿਹੜਾ ਸੁਣਾਈਏ?
ਚੱਕਦੇ ਚੱਕਦੇ
ਚੱਕ ਦੇ ਚੌਂਟੇ ਅੱਜ ਜੱਟਾ।
ਆ ਜਾ ਆ ਜਾ ਆ ਜਾ।
ਇੱਕ ਸੁਣਾਉਣਾ ਗਾਣਾ, ਕਹਿੰਦਾ ਕੌਣ ਕਹਿੰਦਾ? ਮੈਂ ਹੀ ਕਹਿੰਦਾ।
ਹੂੰ
ਕੁੜੀ ਵੱਲੋਂ ਗੀਤ ਕਿ ਹੱਥ ਹੱਥ ਜੋੜ ਕੇ ਮਨਾਉਣੀ ਪਊ ਜੇ ਮੈਂ ਰੁੱਸ ਗਈ, ਨਿੱਤ ਨਿੱਤ ਰੁੱਸਣੇ ਦਾ ਚਾਅ ਨਾ ਜੱਟੀ ਨੂੰ, ਮੋਹ ਨਾਲ ਟਾਈਮ ਤੇਰਾ ਪੂਰਾ ਚਾਹੀਦਾ, ਸੱਚ ਦੱਸਾਂ ਗਿਫਟਾਂ ਦਾ ਪਾਹ ਨਾ ਜੱਟੀ ਨੂੰ, ਤੇਰੇ ਨਾਮ ਬੁਣੇ ਐ ਡਰੀਮ ਸੁਣ ਲੈ, ਤੇਰੇ ਨਾਮ ਬੁਣੇ ਐ ਡਰੀਮ ਸੁਣ ਲੈ, ਤੇਰੇ ਬਿਨਾ ਜ਼ਿੰਦਗੀ ਚ ਨੇਰਾ ਐ ਜੱਟਾ, ਪਿਆਰ ਚਾਹੁੰਨੀ ਤੇਰੇ ਕੋਲੋਂ ਪਿਆਰ ਚਾਹੁੰਨੀ ਆਂ, ਗੁੱਸਾ ਤਾਂ ਜੱਟੀ 'ਚ ਬਥੇਰਾ ਐ ਜੱਟਾ, ਪਿਆਰ ਚਾਹੁੰਨੀ ਤੇਰੇ ਕੋਲੋਂ ਪਿਆਰ ਚਾਹੁੰਨੀ ਆਂ, ਗੁੱਸਾ ਤਾਂ ਜੱਟੀ 'ਚ ਬਥੇਰਾ ਐ ਜੱਟਾ।
ਮੇਰੇ ਕੋਲ ਨਹੀਂ ਉਧਰ ਯਾਰ ਮੇਰੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
Very good, very good, very good,
ਯਾਰ ਨੱਚਣ ਦਿਲ ਕਰ ਪਿਆ, ਵੇਲੋ ਗਾਣਾ ਵੇਲੋ ਬੰਦੇ ਦੇ ਐ।
ਬੱਲੇ ਬੱਲੇ।
ਤੁਹਾਡੀ ਜਿਹੜੀ ਬੋਲੀ ਸੀ ਤੁਸੀਂ ਵੀ ਉਹ ਸੁਣਾ ਦਿਓ, ਫਿਰ ਆਪਾਂ ਕਰਾਂਗੇ ਐਂਡ ਕਰਾਂਗੇ ਫਿਰ।
ਬਹੁਤ ਵਧੀਆ।
ਜਿਹੜੀ ਗੋਡੇ ਗੋਡੇ ਚਾਅ ਦੀ ਬੋਲੀ ਤੁਸੀਂ,
ਆਈ ਸੀ ਬੋਲੀ।
ਇਹਨਾਂ ਤੋਂ ਵੀ ਸੁਣੋ, ਇੰਨੀ ਕਿੱਦੀ ਵੀ ਰਹਿ ਗਈ ਬੋਲੀ ਵਿੱਚ।
ਹਾਂ, ਇਹ ਇਹ ਵੀ
ਇਹ ਵੀ ਇਹ ਉਹ ਤੁਸੀਂ ਕੱਲ ਵਾਂਗੂ ਇਕੱਠਾ ਸੁਣਾ ਦਿਓ ਨਾ ਆਪਣਾ ਗਾਣਾ।
ਮੇਰੀ ਪਹਿਲੀ ਬੋਲੀ
ਜਿਹੜੀ ਬੋਲੀ ਬੋਲੀ ਤੁਸੀਂ ਉਹ ਗੋਡੇ ਗੋਡੇ ਚਾਅ ਦੀ।
ਜਿੰਦਾਬਾਦ ਬਹੁਤ ਸੋਹਣਾ ਸੁਣਾਉਂਦੇ ਆ ਜੀ ਇਹ।
ਜਿੰਦਾਬਾਦ।
ਹਾਂ,
ਨਹੀਂ ਨਹੀਂ ਨਹੀਂ, ਤੇ ਇਹਨਾਂ ਦੀ ਰੋਸਟਿੰਗ ਤੇ ਨਾ ਜਾਇਆ ਕਰੋ।
ਨਹੀਂ ਨਹੀਂ, ਸੁਣਾ ਦਿਓ।
ਇਹ ਤੁਸੀਂ ਕੁਛ ਨਹੀਂ ਹੋਇਆ
ਨਹੀਂ ਨਹੀਂ, ਕੱਲ ਨਾ ਐਕਚੁਅਲੀ ਇਹਨਾਂ ਨੇ ਗਾਣਾ
ਨਹੀਂ ਨਹੀਂ, ਇੱਕ ਬੋਲੀ, ਇੱਕ ਇੱਕ
ਮੈਨੂੰ ਅੱਡ ਰੋਸਟ ਕਰਦੇ।
ਸੁਣਾਇਆ ਇਕੱਠੀਆਂ ਨੇ।
ਇੱਕ ਇੱਕ ਛੋਟੀ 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 ਬੋਲੀ, ਛੋਟੀ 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 ਬੋਲੀ।
ਹਾਂ, ਨਿਕੀਤ ਤੇ ਤੈਨੂੰ ਇਕੱਠੇ ਨੂੰ ਆਂਦਾ ਨਾ ਫਿਰ ਉਹ।
ਮੈਂ ਇੱਕ ਬੋਲੀ ਪਾਉਣੀ,
ਆਏ
ਹਾਂ,
ਅੱਛਾ ਹਾਂ, ਪਾਓ ਜੀ ਪਾਓ,
ਹੋਏ
ਬੱਲੇ ਬੱਲੇ।
ਪਾ ਦੋ।
ਮੈਨੂੰ ਗਾਣਾ ਸੀ ਆਏ
ਆ
ਆ ਸਾਈਡ
ਵੇ ਯਾਰ।
ਚੱਕਿਓ ਨਹੀਂ, ਕਿਤਨੇ ਬੋਲੀ ਪਾਉਣੀ ਆ ਉਰੇ।
ਟੇਬਲ ਚੱਕੀ ਮੜੇ। ਹਾਂ, ਚਲੋ।
ਅੱਛਾ
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀ ਸੰਦੂਖਾਂ ਓਲੇ ਨੀ,
ਇਹ
ਓਏ ਹੋਏ,
ਪਹਿਲਾਂ ਜੱਟ ਤੋਂ ਮੱਕੀ ਪੀਆਈਏ, ਬੱਲੇ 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 ਬੱਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈ ਫੇਰ ਪਿਆਈ ਛੋਲੇ ਜੱਟੀਏ ਦੇ ਦਬਕਾ, ਜੱਟ ਫੇਰ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ।
ਬੱਲੇ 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 ਬੱਲੇ। ਇਹ ਨਾ ਬਰਾਬਰ ਬੋਲੇ। ਆਹਾ, ਚੱਲ ਚੱਲ ਤੁਸੀਂ ਚੱਕ ਲਓ, ਚਲੋ ਬੇਟੇ।
ਇਹ ਕਿਆ ਸੀ ਮਗਰ ਲਾ ਦੇ।
ਉਹ ਕੁੜੀ ਨੂੰ ਪਿੰਡਾਂ ਵਾਲੀ ਗੱਲ ਮਤਲਬ ਉਹ ਉਹਦੇ ਚ ਝਾਕਦਾ ਵੀ ਪਿੰਡ ਦੀ ਹੈ।
ਜਿਉਂਦੇ।
ਨਹੀਂ
ਨਹੀਂ ਹੈ, ਉਹ ਤਾਂ ਮੁੰਬਈ ਦੀ ਹੈ।
ਤਾਨੀਆ
ਇਹ ਮੁੰਬਈ ਦੀ ਵੀ ਨਹੀਂ ਹੈ, ਇਹ ਕੀਨੀਆ ਦੀ ਹੈ।
ਉਹ ਮੈਂ ਤਾਂ- ਨਹੀਂ, ਮੈਂ ਤਾਂ ਨਹੀਂ, ਹੁਣ ਕਿਤੇ ਉਹ ਨਾ ਕਹਿ ਦੇ ਅਫਰੀਕਾ ਦੀ।
ਸੱਚੀ ਕੀਨੀਆ ਤੋਂ ਬੈਕਗ੍ਰਾਉਂਡ ਹੈ, ਅਫਰੀਕਾ ਦੀ।
ਅੱਛਾ ਜੀ। ਅੱਛਾ।
ਕਹਿੰਦੇ ਆ ਨਾ, ਕਹਿੰਦੇ ਅਫਰੀਕਾ ਦੀ।
ਹਾਂ, ਇਹ
ਹਾਂ, ਮੈਂ ਐਕਚੁਅਲੀ ਅਫਰੀਕਾ
ਅਫਰੀਕਾ ਦੀ ਹੈ।
ਅੱਛਾ ਜੀ।
ਅਫਰੀਕਾ ਜਦੋਂ ਕਾਮਾਗਾਟਾ ਮਾਰੂ ਵਾਂਗੂ ਜਹਾਜ਼ ਗਏ ਸੀ ਨਾ ਪਹਿਲਾਂ, ਉਹ ਨਹੀਂ ਨਹੀਂ, ਉਦੋਂ ਬਹੁਤ ਆਪਣੇ ਬੰਦੇ ਗਏ ਸੀ,
ਅੱਛਾ, ਉਦੋਂ ਉੱਥੇ- ਉੱਥੇ ਰਹਿ ਗਏ ਸੀ ਇਹ।
ਇੱਧਰ ਆ ਗਏ ਸੀ।
ਸ਼ਿਫਟ ਹੋਏ ਸੀ, ਸ਼ਿਫਟ ਜਿਵੇਂ ਜਹਾਜ਼ਾਂ 'ਚ ਇਹਨਾਂ ਦੀ ਜਿਹੜੀ ਗ੍ਰੇਟ ਗ੍ਰੈਂਡ ਮਦਰ ਹੈ ਉਹ ਉੱਥੇ
ਅੱਛਾ,
ਕੁਛ ਹੀ ਲੰਡਨ ਚਲੇ ਗਏ ਸੀ, ਕੁਛ ਬਹੁਤ ਸਾਰੇ ਲੰਡਨ ਚਲੇ ਗਏ ਸੀ,
ਉੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਬਹੁਤ ਪੰਜਾਬੀ ਵਸਦੇ ਆ, ਬਹੁਤ। ਹਾਂ ਬਹੁਤ।
ਮੈਂ ਤਾਂ ਉਹੀ ਕਹਿ ਦਿੱਤਾ, ਵੇਖ ਲਓ, ਸੱਚੀ ਨਿਕਲ ਗਈ ਗੱਲ ਹੈ।
ਸੱਚੀ ਕੀਨੀਆ ਦੀ ਆ।
ਸੱਚੀ।
ਮੈਂ ਕੁਝ ਹੋਰ ਕਹਿ ਰਿਹਾ ਤਾਂ ਉਹ ਵੀ ਸੱਚੀ ਹੋਈ।
ਨਹੀਂ, ਉਹ ਨਹੀਂ ਸੀ ਹੁੰਦੀ, ਉੱਥੋਂ ਦੀ ਹੈਗੀ। ਤੁਸੀਂ ਐ ਥੋੜਾ ਨਾ ਉਜ਼ਬੇਕਿਸਤਾਨ ਕਹਿ ਦਿੰਦੇ ਹੋ।
ਨਹੀਂ ਯਾਰ, ਤੁਸੀਂ ਜਗ੍ਹਾ ਦੀ ਗੱਲ ਹੀ ਕਰ ਲਈ, ਮੈਂ ਕੁਝ ਹੋਰ ਕਹਿ ਦੇਣਾ ਸੀ।
ਹਾਂ।
ਚਲੋ ਤਾਨੇ, ਹੁਣ ਤੁਸੀਂ ਵੀ- ਤੁਸੀਂ ਨਹੀਂ, ਤੁਸੀਂ ਵੀ ਥੋੜਾ ਦੱਸੋ, ਪਤਾ ਕੀ ਹੈਗਾ, ਤੁਸੀਂ ਵੀ ਕੰਬੋਜਾਂ ਦਾ ਮਾਣ ਰੱਖਦੇ ਹੋ, ਮੈਂ ਵੀ ਕੰਬੋਜ ਹੈਗਾ, ਥੋੜਾ ਮਾਣ ਰੱਖ ਲਓ ਤੁਸੀਂ, ਥੋੜਾ ਝੱਟ ਚੱਕ ਦਿਓ ਕੰਮ ਥੋੜਾ ਜਿਹਾ।
ਬੋਲੀ, ਬੋਲੀ, ਤਾਨੇ ਬੋਲੀ।
ਨਹੀਂ, ਮੈਨੂੰ ਸੱਚੀ ਬੋਲੀ ਸੁੱਝ ਵੀ ਨਹੀਂ ਰਿਹਾ ਕੁਛ।
ਨਹੀਂ, ਤੁਸੀਂ ਬੋਲੀ ਹੈ, ਬੋਲੀ ਨਹੀਂ, ਗੋਡੇ ਗੋਡੇ ਚਾਲ ਹੀ ਬੋਲੀ ਤਾਂ ਹੈਗੀ ਤੁਸੀਂ ਕੁਛ।
ਮੈਨੂੰ ਤਾਂ ਪਹਿਲਾਂ
ਇਹ ਇਕੱਠੀਆਂ ਨੇ ਸੁਣਾਇਆ ਸੀ, ਸੁਣਾ ਦੋ ਨਾ ਫਿਰ।
ਇਕੱਠੀਆਂ ਸੁਣਾ
ਦਿਓ। ਲਾਈਨ ਆਉਂਦੀ।
ਜ਼ਿੰਦਾਬਾਦ, ਉਹ ਵੀ ਸੁਣਾ ਦੋ ਉਹ ਇੰਨਾ।
ਨਹੀਂ, ਵਿਆਹ 'ਚ ਰੌਣਕਾਂ ਤਾਂ ਫਿਰ ਐ ਹੀ ਨੇ ਨਾ ਹੁਣ ਜਿਹੜੀਆਂ।
ਆ ਅੱਛਾ, ਜਿਹੜੀ ਹੁਣ ਮਨਾ ਕਰ ਰਹੀ ਹੈ ਸਾਡੇ ਤੋਂ ਕੱਲ ਗਾਣਾ ਮੰਗ ਰਹੀ ਸੀ ਵੀ ਮੈਂ ਗਾਣਾ ਗਾਣਾ, ਹੁਣ ਦੇਖ ਲਓ ਗਾਣਾ ਸੁਣਾ ਨਹੀਂ ਰਹੀ।
ਹਾਂ। ਸੁਣਾਓ ਜਲਦੀ।
ਤਾਨੀਆ ਸੁਣਾ ਦੋ ਹੁਣ, ਐ ਨਾ ਕਰੋ।
ਮੈਂ ਮੇਰਾ ਨਾ ਰੋਸਟਿੰਗ ਸੈਸ਼ਨ ਚੱਲਦਾ, ਮੈਂ ਕੱਲ ਇੰਟਰਵਿਊ ਤੇ ਆਈ ਹਾਂ, ਮੈਂ ਬਸ <laughs> ਨਖੀਤ ਵੇਖ ਰਹੀ ਚੱਲ ਕੀ ਰਿਹਾ ਇੱਥੇ।
ਰੋਸਟ, ਅੱਛਾ।
ਇਹ ਦੋ ਜਣੇ ਬਸ
Roasted Tania.
Roasted ਖਾਂਦੇ ਹੋ?
ਹਾਂ, ਨਹੀਂ ਨਹੀਂ, ਰੋਸਟਡ ਤਾਨੀਆ ਨਾਮ ਹੈ ਉਹਦਾ ਨਵਾਂ।
ਤਾਂ ਹੀ
ਇਹ ਅਸੀਂ ਨਵਾਂ ਸ਼ੋਅ ਸ਼ੁਰੂ ਕਰ ਰਹੇ ਹਾਂ, ਰੋਸਟਡ ਤਾਨਿਆ।
ਨਹੀਂ, ਮੈਂ ਕਿਹਾ ਵੀ ਉਹ ਕਰਿਓ ਮੁਰਗੇ ਵਾਲਾ ਕੰਮ ਤਾਂ ਨਹੀਂ ਰੋਸਟਡ ਖਾਂਦੇ ਕਿਤੇ।
ਮੈਂ ਕੱਲ੍ਹ ਤੋਂ- ਮੈਂ ਨਹੀਂ ਨਹੀਂ, ਮੈਂ ਬਸ ਕੱਲ ਤੋਂ ਸੁਣ ਹੀ ਰਹੀ ਆ ਵੀ ਵਾਹ, ਮੈਨੂੰ ਹਾਸਾ ਆ ਰਿਹਾ।
ਅੱਛਾ, ਇਹ- ਇਹ ਨਾ ਇੱਕ ਨਿਊਕਲੀਅਰ, ਮੈਂ ਮੈਂ ਤਾਂ ਉਹ ਪਿੱਛੇ ਤਾਂ ਐਮੀ ਭਾਈ ਦੀ ਫਿਲਮ ਆਈ ਸੀ ਨਾ, ਤੇ ਉਹ ਆਪਣੇ ਅਹ, ਸੋਨੀਆ ਜੀ ਸੀ, ਉਹ ਕਹਿੰਦੇ ਸਾਡੀ ਬੜੀ ਨਿਊਕਲੀਅਰ ਫੈਮਿਲੀ ਹੈਗੀ, ਤੇ ਤਾਂ ਐਮੀ ਕਹਿੰਦੇ ਯਾਰ ਇਹ ਵੀ ਕੋਈ ਨਵਾਂ ਹੀ ਸ਼ਬਦ ਕਹਿੰਦੇ ਸਿੱਖਣ ਨੂੰ ਮਿਲ ਗਿਆ ਹੁਣ ਅੱਜ, ਇਹ ਰੋਸਟਡ ਸ਼ਬਦ ਆ ਗਿਆ।
ਨਹੀਂ ਨਹੀਂ, ਇਹ ਤਾਂ ਅਸੀਂ ਹੁਣੇ ਹੀ ਕਰੀਏ।
ਉਹ ਗੱਲ ਸੁਣੋ ਯਾਰ, ਇੱਕੀ ਨੂੰ ਦੀਵਾਲੀ ਆ, ਸਾਨੂੰ ਚੜਿਆ ਗੋਡੇ ਗੋਡੇ ਚਾ,
ਚੜਿਆ ਗੋਡੇ ਗੋਡੇ ਚਾ, ਸਾਨੂੰ ਚੜਿਆ ਗੋਡੇ ਗੋਡੇ ਚਾ,
ਚੜਿਆ ਗੋਡੇ ਗੋਡੇ
ਚਲੋ ਜੀ।
ਚੱਲ ਹੁਣ ਤੁਸੀਂ ਤਾਂ ਗੋਡੇ ਨਵ- ਨਵੇਂ ਨੇ ਮਾਤਾ ਦੇ, ਕਿਤੇ ਗੋਡੇ ਨਾ ਕਿਤੇ ਉਹ ਹੋ ਜਾਣ ਕਿਤੇ।
ਨਹੀਂ ਨਹੀਂ, ਕੁਝ ਨਹੀਂ ਹੁੰਦੇ ਕਿਤੇ ਕਿਤੇ।
ਓਕੇ ਆ ਕੰਮ ਕਿਆ ਗੱਲ।
ਓਕੇ ਨੇ ਗੋਡੇ ਨੱਚਣਾ ਹੈ ਹੁਣ ਨਾ, ਵਿਆਹ 'ਚ ਨੱਚੇ ਸੀ ਨਾ,
ਛਾਲ ਮਾਰ ਕੇ ਉਤਰਦੇ ਆ ਮਤਲਬ।
ਆਓ।
ਹੁਣ ਫਿਲਮ ਜਦੋਂ ਲੱਗਣੀ ਹੈ ਉਦੋਂ ਵੀ ਨੱਚਣਾ ਆਪਾਂ।
ਆਓ, ਦੇਖ ਲਾਂਗੇ ਉਸ
ਹਾਂ, ਨੱਚਾਂਗੇ
ਦੇਖ ਲੈਣਗੇ।
ਪੱਕੀ ਗੱਲ ਹੈ।
ਮੂਡ ਤੇ ਹੈ।
ਨਹੀਂ, ਮੂਡ ਤਾਂ ਇਹਨਾਂ ਦਾ ਪਤਾ ਹੀ ਹੈ।
ਹਾਂ,
ਬਣੇ ਜਾਊਗਾ।
ਚਲੋ ਇੱਕ ਸੁਨੇਹਾ ਮਾਤਾ ਜੀ ਤੁਹਾਡੇ ਵੱਲੋਂ, ਚਲੋ ਇਹ ਤਾਂ ਜਵਾਕ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਤਾਂ ਇਹ ਕਹਿੰਦੀ ਹਾਂ ਵੀ ਗੋਡੇ ਗੋਡੇ ਚਾਅ ਜ਼ਰੂਰ ਦੇਖਿਓ ਇੱਕੀ ਤਰੀਕ ਨੂੰ, ਦੀਵਾਲੀ ਤੋਂ ਦੀਵਾਲੀ ਵਾਲੇ ਦਿਨ।
ਹਾਂਜੀ।
ਹੈ ਨਾ, ਮਿਸ ਨਾ ਕਰਿਓ। ਇਹ ਸਿਨੇਮੇ 'ਚ ਦੇਖਣ ਵਾਲੀ ਫਿਲਮ ਹੈ। ਘਰੇ ਬੈਠ ਕੇ ਤੁਸੀਂ ਕਹੋ ਨਾ ਟੀਵੀ ਦੇਖਾਂਗੇ, ਉਹ- ਹਾਂ,
ਪਟਾਕੇ ਪੈਣਗੇ, ਪਟਾਕੇ।
Yes.
ਉਹ ਉਹ ਨਹੀਂ, ਪਟਾਕੇ ਪੈਣਗੇ। ਨਾਲੇ ਤੁਸੀਂ ਪ- ਪੂਰੀ ਫਿਲਮ ਦੇਖ ਲਓ, ਤੁਸੀਂ ਹੱਸਦੇ ਹੱਸਦੇ ਐਂ ਕਰੋਗੇ, ਐਂ ਕਰੋਗੇ, ਪਰ ਤੁਹਾਨੂੰ ਐਂ ਬੈਠਣਾ ਪਊਗਾ।
ਯੈਸ।
ਚਲੋ ਸਾਰੇ ਬਹੁਤ ਵਧੀਆ ਲੱਗੀ ਗੱਲ ਕਰਕੇ ਤੇ ਸਾਰੇ ਜ਼ਰੂਰ ਇੱਕੀ ਅਕਤੂਬਰ ਨੂੰ ਫਿਲਮ ਦੇਖਣ ਦੇ ਲਈ ਸਿਨੇਮਾ ਘਰਾਂ 'ਚ ਪਹੁੰਚੋ।
ਚਲੋ ਚਲੋ ਜੀ, Thank you.
ਚਲੋ ਗੋਡੇ ਗੋਡੇ ਚਾਅ।
Godday Godday Chaa two.
Sri ਅਕਾਲ।
ਇੱਕੀ ਨੂੰ ਕਰਾ ਦੋ ਬਾਬਾ ਵੀ ਸਾਨੂੰ ਗੋਡੇ ਗੋਡੇ ਚੜਿਆ ਚਾ। ਇੱਕੀ ਨੂੰ ਕਰਾ ਦੋ ਬਾਬਾ ਵੀ ਸਾਨੂੰ ਗੋਡੇ ਗੋਡੇ ਚੜਿਆ ਚਾ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਵਧੀਆ ਪਰਿਵਾਰ ਹੈ ਤੁਹਾਡਾ, ਤਾਂ ਵਸਦਾ ਰਵੇ।
Thank you.
ਸ਼ੁਕਰ ਹੈ ਜੀ, ਸ਼ੁਕਰ ਹੈ, ਬਹੁਤ ਸ਼ੁਕਰ ਹੈ।
ਵਾਹਿਗੁਰੂ।
ਚਲੋ ਜੀ, ਹੁਣ ਹੁਣ।